ਕਿਉਂਕਿ ਸਾਡਾ ਸਮਾਜ ਦੱਸਦਾ ਨਾ ਕਿ ਜੇ ਤੁਹਾਡੀ ਕੁੜੀ ਦੀ ਕਿਤੇ ਕੋਈ ਗੱਲ ਚੱਲ ਗਈ ਤਾਂ ਤੁਹਾਨੂੰ ਜੀਣ ਨਹੀਂ ਦੇਣਾ ਕਿਤੇ।
ਹੂੰ।
ਤਾਂ ਹਾਂ ਹਾਂ ਬਿਲਕੁਲ।
ਅਣਖ ਦੇ ਨਾਂ ਤੇ ਕਤਲ ਹੋ ਜਾਂਦੇ ਇੱਥੇ ਤਾਂ। ਅੱਛਾ, ਅਪਸਰਾ ਜਦੋਂ ਸਿਰਜਦੇ ਹੋ, ਇਸ ਨਾਵਲ ਨੂੰ ਸਿਰਜਦੇ ਹੋ, ਤੁਸੀਂ ਤਰਾਸਦੀ ਬਿਆਨ ਕੀਤੀ ਹੈ, ਕਈ ਗੱਲਾਂ ਤੁਸੀਂ ਇਸ ਪੱਧਰ ਤੇ ਜਾ ਕੇ ਲਿਖੀਆਂ ਨੇ ਵੀ ਪਿਓ ਵੀ ਬਲਾਤਕਾਰ ਕਰ ਜਾਂਦਾ ਹੈਗਾ, ਭਰਾ ਵੀ ਕੁੰਡੀ ਖੋਲ੍ਹ ਕੇ ਅੰਦਰ ਆ ਜਾਂਦਾ ਹੈਗਾ।
ਹਾਂਜੀ। ਹੂੰ ਹੂੰ ਹੂੰ
ਇਹ ਤੁਹਾਨੂੰ ਲੱਗਦਾ ਵਾਪਰਦਾ?
ਤੇ ਜਦੋਂ ਉਹਨੇ ਦੱਸਿਆ ਵੀ ਮੇਰਾ ਬਾਪ ਮੇਰੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਭਾਈ ਨੇ ਵੀ ਇਹ ਇੱਕ ਵਾਰੀ ਇਹ ਟਰਾਈ ਕੀਤਾ, ਹਨਾ, ਤਾਂ ਮੈਨੂੰ ਲੱਗਿਆ ਕਿ ਯਾਰ ਨਹੀਂ, ਇਹ ਨਹੀਂ ਹੋ ਸਕਦਾ, ਨਹੀਂ ਸਾਡੇ ਸਮਾਜ 'ਚ ਨਹੀਂ ਹੋ ਸਕਦਾ।
ਹੂੰ ਹੂੰ ਇਹ ਹੋ ਨਹੀਂ ਸਕਦਾ।
ਤਾਂ ਮੇਰੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਬਹੁਤ ਕਹਾਣੀਆਂ ਇੱਦਾਂ ਦੀਆਂ ਬਾਈ, ਠੀਕ ਹੈ, ਜਿਨ੍ਹਾਂ ਕੁੜੀਆਂ ਨਾਲ ਇੱਦਾਂ ਹੁੰਦਾ,
ਜਿਹੜੀਆਂ ਹੂੰ ਪਰ ਦਬਾ ਦਿੱਤਾ ਜਾਂਦਾ।
ਪਰ ਦਬਾ ਦਿੱਤਾ ਜਾਂਦਾ। ਜੇ ਕੁੜੀ ਨੇ ਮਾਰਕੀਟ ਜਾਣਾ ਹੋਵੇ ਨਾ ਤੇ ਘਰਦਿਆਂ ਦਾ ਉਹਦੇ ਨਾਲ ਜਾਣ ਵਾਸਤੇ ਕੋਈ ਨਾ ਤਿਆਰ ਹੋਵੇ, ਕੁੜੀ ਦੀ ਉਮਰ ਸਤਾਰਾਂ ਸਾਲ ਦੀ ਹੈ ਤੇ ਬੱਚੇ ਦੀ ਮੁੰਡੇ ਦੀ ਉਮਰ ਜੇ ਦਸ ਸਾਲ ਦੀ ਵੀ ਹੈ ਨਾ, ਤਾਂ ਉਹ ਕਹਿਣਗੇ ਇਹਨੂੰ ਲੈ ਜਾ ਨਾਲ, ਇਹਨੂੰ ਲੈ ਜਾ ਨਾਲ।
ਹੂੰ ਹੂੰ ਉਹ ਵੀ ਰਾਖੀ ਜਾਊ। ਹਾਂ, ਹੁਣ ਹੁਣ ਕਿਉਂ ਆਈਲੈਟਸ ਦੇ ਨਾਂ ਤੇ ਕੁੜੀਆਂ ਜੇ ਬਾਜ਼ਾਰ ਤੱਕ ਤਾਂ ਅਸੀਂ ਭੇਜ ਨਹੀਂ ਸਕਦੇ, ਆਈਲੈਟਸ ਦੇ ਨਾਂ ਤੇ ਕੈਨੇਡਾ ਅਮਰੀਕਾ ਚੜਾ ਦਿੰਦੇ ਜਹਾਜ਼।
ਹੂੰ ਕੁੜੀ ਬਾਹਰ ਚੱਲ ਗਈ, ਸੈੱਟ ਹੋ ਜਾਊਗੀ, ਸਾਡੀਆਂ ਅੱਖਾਂ ਤੋਂ ਉਹਲੇ ਕੁਛ ਹੋਈ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹੂੰ ਤੇ ਮੈਂ ਵੀ ਆਪਣੀ ਭੈਣ ਨੂੰ ਰੋਕ ਦਿੰਦਾ ਸੀ, ਵਰਜ ਦਿੰਦਾ ਸੀਗਾ।
ਹੂੰ
ਕਿਤਾਬ ਲਿਖਣ ਤੋਂ ਬਾਅਦ ਪ੍ਰੀਤ ਕੈਂਥ 'ਚ ਫਰਕ ਪਿਆ?
ਤੁਸੀਂ ਇਹ ਦੇਖੋ, ਕੁੜੀ ਇੱਕ ਘਰੋਂ ਨਿਕਲਣ ਲੱਗੀ ਤਾਂ ਉਹਨੂੰ ਇਹ ਗੱਲਾਂ ਦਾ ਫਿਕਰ ਪੈ ਜਾਂਦਾ ਯਾਰ ਵੀ ਅੱਡੇ ਤੱਕ ਜਾਂਦੇ ਜਾਂ ਕਾਲਜ ਤੱਕ ਜਾਂਦੇ ਤਾਂ ਕਿੰਨੇ ਜਣਿਆਂ ਨਾਲ ਮੇਰਾ ਵਾਹ ਵਾਸਤਾ ਪੈਣ ਵਾਲਾ, ਠੀਕ ਹੈ।
ਹਾਂ। ਹੂੰ
ਤਾਂ ਉਹਨੂੰ ਉਹ ਭਾਂਤ ਭਾਂਤ ਦੇ ਜਿਹੜੇ ਟੋਟਾ ਪੁਰਜਾ ਪਤਾ ਨਹੀਂ ਕੀ ਕੀ ਉਹਨੂੰ ਕਹਿ ਕੇ ਜਲੀਲ ਕੀਤਾ ਜਾਂਦਾ।
ਹੂੰ ਛੋਟੇ ਕੱਪੜੇ ਪਾਉਣਾ, ਸ਼ਰਾਬ ਪੀਣਾ ਜਾਂ ਸਿਗਰਟ ਪੀਣਾ, ਇਹ ਆਜ਼ਾਦੀ ਹੈ?
ਉਹਦੇ ਆਸੇ-ਪਾਸੇ ਇਦਾਂ ਦਾ ਸਾਰਾ ਸਿਸਟਮ ਹੈ, ਸੁਸਾਇਟੀ ਹੈ ਕਿ ਉਹ ਕੱਪੜੇ ਆ ਜਿਹੜੇ, ਮਤਲਬ ਆਜ਼ਾਦੀ ਨਹੀਂ ਹੈਗੀ ਛੋਟੇ ਕੱਪੜੇ ਪਾਉਣ ਦੀ।
ਹੂੰ ਹੂੰ
ਮੰਨ ਲਓ ਉੱਥੋਂ ਇੱਕ ਕੁੜੀ ਛੋਟੇ ਕੱਪੜੇ ਪਾ ਕੇ ਬੱਸ ਸਟੈਂਡ ਤੱਕ ਹੀ ਜਾਊਗੀ ਤਾਂ ਤੁਸੀਂ ਇਹ ਦੇਖੋ ਵੀ ਉਹਦੇ ਪਿਓ ਨੂੰ ਕਿੰਨਾ ਕੁ ਝੱਲਣਾ ਪਊਗਾ, ਮਤਲਬ ਘਰ ਛੱਡਣ ਤੇ ਮਜਬੂਰ ਕਰ ਦਊਗੀ।
ਜੀ।
ਉਹਨਾਂ ਨੂੰ ਲੱਗਦਾ ਹੈ ਕਿ ਯਾਰ ਅਸੀਂ ਇਦਾਂ ਦਾ ਕੋਈ ਕੰਮ ਨਾ ਕਰੀਏ ਜਿਹਦੇ ਨਾਲ ਕਿ ਇਸ ਬੰਦੇ ਦਾ ਸੁਪਨਾ ਟੁੱਟ ਜੇ, ਮੇਰੇ ਪਿੱਛੇ ਆਉਣ ਵਾਲੀਆਂ ਹਜ਼ਾਰਾਂ ਸੌਆਂ ਕੁੜੀਆਂ ਦਾ ਇੱਕ ਰਸਤਾ ਬੰਦ ਹੋ ਜਾਏ।
ਹੂੰ ਜੇ ਕੁਝ ਗਲਤ ਹੁੰਦਾ ਤਾਂ ਉਹ ਪਿੱਛੇ ਜਿਹੜੀਆਂ ਕੁੜੀਆਂ ਹੋਰ ਅੱਗੇ ਆ ਸਕਦੀਆਂ ਉਹ ਰੁਕ ਜਾਂਦੀਆਂ।
ਹੂੰ ਬਿਲਕੁਲ।
ਫਿਰ ਇਹ ਕੁੜੀਆਂ ਲਈ ਕਾਹਤੋਂ ਲਾਗੂ ਹੁੰਦਾ, ਮੁੰਡਿਆਂ ਤੇ ਕਾਹਤੋਂ ਨਹੀਂ ਕੰਮ?
ਮਤਲਬ ਪਿਓ ਦੀ ਇੱਜ਼ਤ ਹੈ ਜਿਹੜੀ, ਉਹ ਅਸੀਂ ਕੁੜੀ ਦੇ ਹੱਥਾਂ 'ਚ ਹੀ ਕਿਉਂ ਫੜਾ ਰੱਖੀ ਆ?
ਹੂੰ
ਮੁੰਡਾ ਕੁਛ ਵੀ ਕਰੇ ਅਸੀਂ ਉਹਨੂੰ ਨਹੀਂ ਮੰਨਦੇ। ਸਾਨੂੰ ਲੱਗਦਾ ਹੁੰਦਾ ਜੇ ਮੁੰਡਾ ਕਿਸੇ ਕੁੜੀ ਵੀ ਭਜਾ ਕੇ ਲਿਆ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਨਹਾਤੇ ਧੋਤੇ ਇੱਕੋ ਜਿਹੇ ਹੋ ਜਾਂਦੇ। ਤੇ ਜੇ ਕੁੜੀ ਕਿਸੇ ਕੋਲ ਇੱਕ ਰਾਤ ਰਹਿ ਲੇ ਤਾਂ ਉਹਦਾ ਸਮਝ ਲਓ ਵੀ ਸਾਰਾ ਚਰਿੱਤਰ, ਸਾਰਾ ਕਰੀਅਰ, ਸਾਰੀ ਜ਼ਿੰਦਗੀ ਬਰਬਾਦ ਹੈ।
ਚਰਿੱਤਰ ਖਰਾਬ। ਹੂੰ
ਘਰਾਂ ਦੇ ਵਿੱਚ ਜੇ ਮੰਨ ਲਓ ਰਿਸ਼ਤੇ ਦੀ ਗੱਲ ਚੱਲਦੀ ਹੈ, ਮੁੰਡੇ ਨੂੰ ਕੋਈ ਕੁੜੀ ਦੇਖ ਕੁੜੀ ਵਾਲੇ ਆਉਂਦੇ ਦੇਖਣ ਵਾਲੇ, ਤਾਂ ਅਸੀਂ ਔਰਤਾਂ ਨੂੰ ਵਿੱਚ ਨਹੀਂ ਬਿਠਾਉਂਦੇ।
ਹੂੰ ਹੂੰ
ਕਿਉਂ? ਸਾਨੂੰ ਨਹੀਂ ਲੱਗਦਾ ਕਿ ਸਾਡੀ ਔਰਤ ਕੋਈ ਸਿਆਣੀ ਗੱਲ ਕਰ ਸਕਦੀ ਹੈ, ਹਨਾ।
ਜੀ।
ਸਾਨੂੰ ਇਹ ਲੱਗਦਾ ਹੁੰਦਾ, ਉਹਨਾਂ ਨੂੰ ਵੀ ਇਹ ਕਿਹਾ ਜਾਂਦਾ ਵੀ ਜਦੋਂ ਬੰਦੇ ਗੱਲ ਕਰੀ ਜਾਂਦੇ ਤੁਹਾਡਾ ਵਿੱਚ ਕੀ ਕੰਮ ਹੈ।
ਬੁੱਕਮਾਰਕ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹੈਪੀ ਭਗਤਾ। ਹਮੇਸ਼ਾ ਹੀ ਤਰ੍ਹਾਂ ਕੋਈ ਨਾ ਕੋਈ ਕਿਤਾਬ ਲੈ ਕੇ ਆਉਣੇ ਆ, ਕਹਾਣੀ ਦੀ ਹੋਵੇ ਜਾਂ ਕਵਿਤਾ ਦੀ ਜਾਂ ਨਾਵਲ। ਅੱਜ ਜੋ ਨਾਵਲ ਮੇਰੇ ਹੱਥ ਦੇ ਵਿੱਚ ਹੈ ਅਪਸਰਾ, ਬੜਾ ਚਰਚਾ ਦੇ ਵਿੱਚ ਰਹਿੰਦਾ ਹੈ ਇੰਸਟਾ ਦੇ ਉੱਤੇ, ਕਿਉਂਕਿ ਅੱਜ ਕੱਲ੍ਹ ਰੀਲ ਦਾ ਜ਼ਮਾਨਾ ਤੇ ਰੀਲ ਦੇ ਉੱਤੇ, ਇੰਸਟਾ ਦੇ ਉੱਤੇ ਇਹ ਨਾਵਲ ਵਾਇਰਲ ਹੁੰਦਾ ਹੈਗਾ, ਲੋਕਾਂ ਤੱਕ ਪਹੁੰਚਦਾ ਹੈਗਾ, ਲੋਕ ਪੜ੍ਹਨਾ ਚਾਹੁੰਦੇ ਨੇ ਇਸ ਦੀ ਕਹਾਣੀ ਨੂੰ। ਮੈਂ ਵੀ ਪੜ੍ਹਿਆ ਤੇ ਅੱਜ ਬਾਈ ਪ੍ਰੀਤ ਕੈਂਥ ਸਾਡੇ ਨਾਲ ਨੇ, ਜਿਨ੍ਹਾਂ ਨੇ ਇਸ ਨੂੰ ਸਿਰਜਿਆ ਹੈਗਾ। ਅਪਸਰਾ ਨਾਵਲ ਕੀ ਕਹਿਣਾ ਚਾਹੁੰਦਾ, ਇਸ ਬਾਰੇ ਗੱਲਬਾਤ ਕਰਾਂਗੇ। ਬਾਈ ਬਹੁਤ ਬਹੁਤ ਸਵਾਗਤ ਹੈ।
Thank you ਬਾਈ।
ਠੀਕ ਹੋ ਤੁਸੀਂ?
ਹਾਂਜੀ ਹਾਂਜੀ, ਬਿਲਕੁਲ ਠੀਕ।
ਬਾਈ? ਅਪਸਰਾ ਸ਼ਬਦ ਇਹ ਬੜਾ ਖੂਬਸੂਰਤ ਸ਼ਬਦ ਹੈ, ਔਰਤ ਲਈ ਵਰਤਿਆ, ਔਰਤ ਦੀ ਤਰਾਸਦੀ ਦੇ ਉੱਤੇ ਇਹ ਨਾਵਲ ਹੈ ਤੁਹਾਡਾ, ਕਿੱਥੋਂ ਨਿਕਲਦਾ ਹੈ?
ਹਾਂਜੀ ਅਪਸਰਾ ਬਾਈ, ਸਾਨੂੰ ਇਹ ਸੀਗਾ ਕਿ ਕੁੜੀਆਂ ਦੇ ਨਾਵਾਂ ਨੂੰ ਲੈ ਕੇ ਨਾ, ਕੁੜੀਆਂ ਦੇ ਨਾਵਾਂ ਨੂੰ ਲੈ ਕੇ ਇਹ ਹੁੰਦਾ ਹੈ ਕਿ ਬਹੁਤ ਹੀ ਮਤਲਬ ਇੱਦਾਂ ਦੇ ਨਾਮ ਰੱਖੇ ਜਾਂਦੇ ਜਿਹੜੇ ਆਪਣੇ ਆਪ ਦੇ ਵਿੱਚ ਨੈਗੇਟਿਵ ਨੇ।
ਹੂੰ ਹੂੰ
ਜਿਵੇਂ ਆਪਾਂ ਕਹਿ ਦੋ ਵੀ ਪਿੰਡਾਂ ਦੇ ਵਿੱਚ ਨਾਮ ਰੱਖਿਆ ਜਾਂਦਾ ਵੀ ਮਰੀ, ਤਾਂ ਮੈਨੂੰ ਇਹ ਲੱਗਦਾ ਹੁੰਦਾ ਸੀ ਕਿ ਇੱਕ ਵਧੀਆ ਨਾਮ ਦਿੱਤਾ ਜਾਵੇ ਜਿਹੜਾ ਮੇਰਾ ਪਾਤਰ ਹੈ ਉਹਦੇ ਥਰੂ ਇੱਕ ਅਸੀਂ ਇੱਕ ਗੱਲ ਕਰੀਏ, ਮੈਂ ਇੱਕ ਗੱਲ ਕਰਾਂ ਕਿ ਇੱਕ ਪੂਰੀ ਔਰਤ ਜਾਤ ਨੂੰ ਇੱਕ ਨਾਮ ਦਿੱਤਾ ਜਾਵੇ ਅਪਸਰਾ।
ਹੂੰ ਹੂੰ
ਕਿ ਦੇਖੋ ਅਸੀਂ ਕਹਿੰਦੇ ਹਾਂ ਕਿ ਇਹ ਔਰਤ ਕਾਲੀ ਹੈ, ਇਹ ਮਧਰੀ ਹੈ, ਇਹ ਕੁੜੀ ਦਾ ਰੰਗ ਸਾਂਵਲਾ ਹੈ, ਠੀਕ ਹੈ।
ਹੂੰ ਹੂੰ
ਤੁਸੀਂ ਹੁਣ ਫਿਲਮਾਂ 'ਚ ਦੇਖੋ, ਗਾਣਿਆਂ 'ਚ ਦੇਖੋ, ਹੀਰੋਇਨ ਦੇ ਕਦੇ ਤੁਸੀਂ ਇਹ ਦੇਖਿਆ ਵੀ ਸਾਂਵਲੀ ਹੀਰੋਇਨ ਤੁਹਾਨੂੰ ਉਹਨਾਂ ਨੇ ਦਿਖਾਤੀ ਕਿ ਆਹ ਦੇਖੋ ਜੀ ਅਸੀਂ ਇਹਦੇ ਨਾਲ ਗਾਣਾ ਸ਼ੂਟ ਕਰਨ ਲੱਗੇ, ਕੋਈ ਸਾਂਵਲੀ ਕੁੜੀ ਹੋਵੇ, ਠੀਕ ਹੈ।
ਹੂੰ ਹੂੰ
ਤੇ ਇਹਦਾ ਮਤਲਬ ਵੀ ਸੁੰਦਰਤਾ ਦੀ ਪਰਿਭਾਸ਼ਾ ਤਾਂ ਫਿਰ ਇਕੱਲੀ ਸੁਹੱਪਣ ਹੀ ਰਹਿ ਗਿਆ ਨਾ। ਜਿਹਦਾ ਰੰਗ ਗੋਰਾ ਉਹ ਸੁੰਦਰ ਹੈ, ਉਹ ਸੋਹਣਾ ਹੈ, ਤੇ ਜਿਹਦਾ ਰੰਗ ਕਾਲਾ ਹੈ ਉਹ ਬਦਸੂਰਤ ਹੈ।
ਹੂੰ ਉਹ ਸੋਹਣਾ। ਹੂੰ ਹੂੰ ਹੂੰ
ਤਾਂ ਮੈਨੂੰ ਲੱਗਦਾ ਸੀ ਕਿ ਕੁੜੀਆਂ ਨਾ, ਉਹ ਬੇਸ਼ੱਕ ਉਹਦਾ ਰੰਗ ਸਾਂਵਲਾ ਹੈ, ਕਾਲਾ ਹੈ, ਗੋਰਾ ਹੈ, ਉਹਦਾ ਕੱਦ ਮੱਧਰਾ ਹੈ, ਲੰਬਾ ਹੈ, ਤਾਂ ਆਪਣੇ ਆਪ ਦੇ ਵਿੱਚ ਹਰ ਔਰਤ ਹੈ ਅਪਸਰਾ ਹੈ।
ਤੁਸੀਂ ਅਪਸਰਾ ਮਤਲਬ ਆਪਾਂ ਕਹਿ ਦਿੰਦੇ ਕਿ ਪਰੀਆਂ ਵਰਗੀ ਕੁੜੀ ਹੈ ਜਾਂ ਅਪਸਰਾ, ਤੁਸੀਂ ਇਹ ਸਿਰਜਿਆ।
ਹਾਂਜੀ ਜੀ।
ਜਿਵੇਂ ਤੁਸੀਂ ਇਹ ਕਹਿ ਰਹੇ ਹੋ ਕਿ ਜਿਵੇਂ ਕੁੜੀਆਂ ਦਾ ਦਰਦ ਹੈ, ਇੱਕ ਨੌਜਵਾਨ ਹੋਣ ਦੇ ਨਾਤੇ ਤੁਸੀਂ ਕਿਵੇਂ ਮਹਿਸੂਸ ਕੀਤਾ ਇਸ ਚੀਜ਼ ਨੂੰ?
ਦੇਖੋ ਬਈ, ਸ਼ੁਰੂ ਦੇ ਵਿੱਚ ਕੀ ਹੁੰਦਾ ਨਾ ਕਿ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਮਾਜ ਦੇ ਥਰੂ ਤੁਹਾਡੇ ਅੰਦਰ ਆਉਂਦੀਆਂ ਨੇ।
ਹੂੰ
ਹੁਣ ਮੰਨ ਲਓ ਜਿਵੇਂ ਮੈਂ ਮੇਰੀ ਛੋਟੀ ਭੈਣ ਜਾਂ ਮੇਰੀ ਵੱਡੀ ਭੈਣ ਨੂੰ ਉਹ ਉਹ ਚੀਜ਼ਾਂ ਅਸੀਂ ਸਾਰੇ ਕਰਦੇ ਰਹੇ ਹਾਂ। ਮੰਨ ਲਓ ਮੇਰੀ ਭੈਣ ਜੇ ਬਾਹਰ 'ਚ ਖੜ੍ਹ ਗਈ ਤਾਂ ਆਪ ਨੂੰ ਇਹ ਹੁੰਦਾ ਸੀ ਕਿ ਬਾਹਰ 'ਚ ਕਿਉਂ ਖੜ੍ਹੀ ਹੈ, ਕਿਉਂਕਿ ਸਾਡਾ ਸਮਾਜ ਦੱਸਦਾ ਨਾ ਕਿ ਜੇ ਤੁਹਾਡੀ ਕੁੜੀ ਦੀ ਕਿਤੇ ਕੋਈ ਗੱਲ ਚੱਲ ਗਈ ਤਾਂ ਤੁਹਾਨੂੰ ਜੀਣ ਨਹੀਂ ਦੇਣਾ ਕਿਤੇ।
ਹੂੰ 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 ਅਣਖ ਦੇ ਨਾਂ ਤੇ ਕਤਲ ਹੋ ਜਾਂਦੇ ਇੱਥੇ ਤਾਂ।
ਤਾਂ ਹਾਂ ਹਾਂ ਬਿਲਕੁਲ।
ਹਾਂ
ਤਾਂ ਉਹਨੂੰ ਮੇਰਾ ਇਹ ਮੈਨੂੰ ਸਮਾਜ ਨੇ ਇੱਕ ਅਧਿਕਾਰ ਦਿੱਤਾ ਵੀ ਤੂੰ ਮੁੰਡਾ ਤੇ ਤੂੰ ਕੁੜੀ ਨੂੰ ਵਰਜ ਸਕਦਾ।
ਹੂੰ ਇਹ ਸ਼ੁਰੂ ਮਤਲਬ ਸ਼ੁਰੂਆਤੀ ਸਮੇਂ ਦੇ ਬੱਚੇ ਦੇ ਦਿਮਾਗ 'ਚ ਬਿਠਾ ਦਿੱਤੀ ਜਾਂਦੀ ਗੱਲ, ਜਿਵੇਂ ਤੁਹਾਡੇ ਨਾਵਲ ਦੇ ਵਿੱਚ ਵੀ ਆਉਂਦੀ ਹੈ ਕਿ ਮਾਂ, ਉਹ ਜਿਹੜੀ ਕੁੜੀ ਤੁਸੀਂ ਮੇਨ ਕਰੈਕਟਰ ਸਿਰਜਿਆ, ਤੇ ਉਹ ਮੁੰਡੇ ਨੂੰ ਤੇ ਉਹ ਦੋਨਾਂ ਨੂੰ ਵੱਖ-ਵੱਖ ਦੇਖਦੀ ਹੈ।
ਇਹ ਕੁੜੀ ਹੈ ਨਾ ਜਿਹੜੀ, ਹਾਂ ਬਿਲਕੁਲ ਬਈ। ਹੂੰ ਹੂੰ ਦੇਖੋ ਮੈਂ ਤੁਹਾਨੂੰ ਦੱਸਦਾ ਬਈ, ਜੇ ਕੁੜੀ ਨੇ ਮਾਰਕੀਟ ਜਾਣਾ ਹੋਵੇ ਨਾ ਤੇ ਘਰਦਿਆਂ ਦਾ ਉਹਦੇ ਨਾਲ ਜਾਣ ਵਾਸਤੇ ਕੋਈ ਨਾ ਤਿਆਰ ਹੋਵੇ, ਤਾਂ ਉਹ ਕਹਿ ਦਿੰਦੇ, ਇੱਕ ਛੋਟਾ ਬੱਚਾ ਵੀ ਹੋਵੇ ਨਾ, ਜੇ ਕੁੜੀ ਦੀ ਉਮਰ ਸਤਾਰਾਂ ਸਾਲ ਦੀ ਹੈ ਤੇ ਬੱਚੇ ਦੀ ਮੁੰਡੇ ਦੀ ਉਮਰ ਜੇ ਦਸ ਸਾਲ ਦੀ ਵੀ ਹੈ ਨਾ, ਤਾਂ ਉਹ ਕਹਿਣਗੇ ਇਹਨੂੰ ਲੈ ਜਾ ਨਾਲ, ਇਹਨੂੰ ਲੈ ਜਾ ਨਾਲ।
ਹੂੰ ਹੂੰ ਉਹ ਵੀ ਰਾਖੀ ਜਾਊ। ਹਾਂ
ਕਿਉਂਕਿ ਉਹਨੂੰ ਪ੍ਰੋਟੈਕਸ਼ਨ ਚਾਹੀਦੀ ਹੈ।
ਨਹੀਂ, ਫਿਰ ਫਿਰ ਹੁਣ ਹੁਣ ਕਿਉਂ ਆਈਲੈਟਸ ਦੇ ਨਾਂ ਤੇ ਕੁੜੀਆਂ ਜੇ ਬਾਜ਼ਾਰ ਤੱਕ ਤਾਂ ਅਸੀਂ ਭੇਜ ਨਹੀਂ ਸਕਦੇ, ਆਈਲੈਟਸ ਦੇ ਨਾਂ ਤੇ ਕੈਨੇਡਾ ਅਮਰੀਕਾ ਚੜਾ ਦਿੰਦੇ ਜਹਾਜ਼, ਉੱਥੇ ਤਾਂ ਕੋਈ ਨਾਲ ਨਹੀਂ ਜਾਂਦਾ।
ਬਾਈ ਉਹੀ ਹੈ ਨਾ, ਮੈਂ ਇਹਦੇ 'ਚ ਗੱਲ ਕੀਤੀ ਹੈ ਕਿ ਦੇਖੋ ਅਸੀਂ ਬਾਜ਼ਾਰ ਤੱਕ ਤਾਂ ਕੁੜੀਆਂ ਨੂੰ ਇਕੱਲੇ ਨਹੀਂ ਭੇਜਦੇ, ਠੀਕ ਹੈ, ਤੇ ਤੁਸੀਂ ਬਾਹਰਲੇ ਮੁਲਕ ਹਜ਼ਾਰਾਂ ਕਿਲੋਮੀਟਰ, ਠੀਕ ਹੈ, ਕਿੰਨੇ ਸਮੁੰਦਰ ਟੱਪ ਕੇ ਤੁਸੀਂ ਉਹਨੂੰ ਇਕੱਲਿਆਂ ਭੇਜ ਰਹੇ ਹੋ, ਤਾਂ ਕੀ ਉੱਥੇ ਨਹੀਂ ਤੁਹਾਨੂੰ ਡਰ ਲੱਗਦਾ ਕਿ ਕੁੜੀ ਸਾਡੀ ਇਕੱਲੀ ਰਹੂਗੀ, ਕਿੱਥੇ ਰਹੂਗੀ?
ਹੂੰ ਹੂੰ
ਉੱਥੇ ਜਾ ਕੇ ਸਾਨੂੰ ਇਹ ਲੱਗਦਾ ਹੁੰਦਾ ਕਿ ਕੁੜੀ ਨੇ ਬਾਹਰ ਚੱਲ ਗਈ, ਸੈੱਟ ਹੋ ਜਾਊਗੀ, ਸਾਡੀਆਂ ਅੱਖਾਂ ਤੋਂ ਉਹਲੇ ਕੁਝ ਹੋਈ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਠੀਕ ਹੈ। ਫਿਰ ਅਸੀਂ ਥੋੜਾ ਬਹੁਤ ਨਾ ਅਸੀਂ ਅਸੀਂ ਉਹ ਹੋਣ ਲੱਗ ਜਾਂਦੇ ਹਾਂ, ਜਿੱਥੇ ਪੈਸੇ ਦੀ ਗੱਲ ਆ ਜਾਂਦੀ ਹੈ ਨਾ, ਤਾਂ ਉੱਥੇ ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ ਪਸ਼ੂਆਂ ਦੇ ਮਾਮਲੇ 'ਚ ਆਪਾਂ ਕਹਿ ਦਿੰਦੇ ਹਾਂ, ਮੁੰਡਿਆਂ ਦੇ ਮਾਮਲੇ 'ਚ ਤਾਂ ਇਹ ਹੁੰਦਾ ਵੀ ਮੁੰਡਾ ਜੰਮੇ ਕੁੜੀ ਨਾ ਜੰਮੇ, ਹਾਂ, ਤੇ ਪਸ਼ੂਆਂ ਦੇ ਮਾਮਲੇ 'ਚ ਕੀ ਹੁੰਦਾ ਵੀ ਕੱਟੀ ਜਨਮ ਲਵੇ, ਕੱਟਾ ਨਾ ਲਵੇ।
ਹੂੰ ਮਤਲਬ ਪਰ ਜੇ ਆਪਾਂ ਮਨੁੱਖ ਦੇ ਮਾਮਲੇ 'ਚ। ਕੱਟਾ ਤਾਂ ਵਿਚਾਰਾ ਮੇਰਾ ਚੌਥੇ ਦਿਨ ਮਰ ਜਾਂਦਾ ਹੁੰਦਾ, ਕਿਉਂਕਿ ਉਹਨੂੰ ਪਿਆਉਣਾ ਨਹੀਂ, ਖਾਣਾ ਨਹੀਂ ਕੁਛ।
ਬਿਲਕੁਲ ਬਿਲਕੁਲ। ਤਾਂ ਉੱਥੇ ਜਿੱਥੇ ਸਾਨੂੰ ਥੋੜਾ ਫਾਇਦਾ ਦਿਸਦਾ ਨਾ, ਫਿਰ ਅਸੀਂ ਉੱਥੇ ਪੋਲੇ ਪੈ ਜਾਂਦੇ ਹਾਂ।
ਜੀ। ਅੱਛਾ, ਅਪਸਰਾ ਜਦੋਂ ਸਿਰਜਦੇ ਹੋ, ਇਸ ਨਾਵਲ ਨੂੰ ਸਿਰਜਦੇ ਹੋ, ਤੁਸੀਂ ਤਰਾਸਦੀ ਬਿਆਨ ਕੀਤੀ ਹੈ, ਕਈ ਗੱਲਾਂ ਤੁਸੀਂ ਇਸ ਪੱਧਰ ਤੇ ਜਾ ਕੇ ਲਿਖੀਆਂ ਨੇ ਵੀ ਪਿਓ ਵੀ ਬਲਾਤਕਾਰ ਕਰ ਜਾਂਦਾ ਹੈਗਾ, ਭਰਾ ਵੀ ਕੁੰਡੀ ਖੋਲ ਕੇ ਅੰਦਰ ਆ ਜਾਂਦਾ ਹੈਗਾ, ਇਹ ਤੁਹਾਨੂੰ ਲੱਗਦਾ ਵਾਪਰਦਾ?
ਪਹਿਲਾਂ ਮੈਨੂੰ ਵੀ ਲੱਗਦਾ ਸੀਗਾ ਕਿ ਇੱਕ ਬਾਪ ਆਪਣੀ ਧੀ ਨਾਲ ਇਦਾਂ ਕਰ ਸਕਦਾ, ਕਿਉਂਕਿ ਸਾਡੀ ਚਾਰ ਦੀਵਾਰੀ 'ਚ ਇੱਕ ਮਹਿਫੂਜ਼ ਜਗ੍ਹਾ ਉਹੀ ਤਾਂ ਹੈਗੀ ਹੈ ਕਿ ਭਾਈ ਵੀ ਇਸੇ ਕਰਕੇ ਰੱਖੜੀ ਬਣਾਉਂਦਾ ਕਿ ਮੈਂ ਤੇਰੀ ਹਿਫਾਜ਼ਤ ਕਰੂੰਗਾ, ਠੀਕ ਹੈ।
ਹੂੰ ਜੀ, ਹੂੰ
ਤਾਂ ਬਾਪ ਤੋਂ ਵੀ ਇਹੀ ਉਮੀਦ ਹੈ ਕਿ ਉਹ ਉਹਦਾ ਸਾਰੇ ਸਟਰਕਚਰ ਨੂੰ ਬਿਲਡ ਕਰਦਾ, ਠੀਕ ਹੈ, ਉਹਨੂੰ ਸਮਾਜ ਤੋਂ, ਓਪਰੀ ਨਿਗਾਹ ਤੋਂ, ਠੀਕ ਹੈ, ਉਹਦੀ ਪਰਵਰਿਸ਼ ਸਾਰਾ ਕੁਝ ਉਹ ਕਰਦਾ। ਜਦੋਂ ਮੈਂ ਕਹਾਣੀ ਲਿਖ ਰਿਹਾ ਸੀ ਨਾ, ਤਾਂ ਮੈਨੂੰ ਉਹਨੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਣੀ ਕਹਾਣੀ ਜਿਹੜੀ ਬਿਆਨ ਕੀਤੀ ਕੁੜੀ ਨੇ,
ਜਿਹੜੀ ਤੁਸੀਂ ਕੁੜੀ ਕੈਲਗਰੀ ਦੀ ਕੁੜੀ ਜੀ,
ਕੈਲਗਰੀ ਦੀ, ਜਿਹੜਾ ਇਹ ਪਾਤਰ ਹੈ ਜੱਸੋ, ਇਹ ਇੱਕ ਅਸਲੀ ਕਹਾਣੀ ਤੇ ਆਧਾਰਿਤ ਜਿਹੜਾ ਇਹ ਕਿਤਾਬ ਹੈ ਠੀਕ ਹੈ ਜੀ।
ਹੂੰ ਜੀ,
ਔਰ ਜਦੋਂ ਉਹਨੇ ਮੈਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪਣੀ ਕਹਾਣੀ ਦੱਸੀ ਤੇ ਮੈਂ ਇਸ ਕਹਾਣੀ ਤੇ ਕੰਮ ਕਰਨਾ ਸ਼ੁਰੂ ਕਰਤਾ।
ਹੂੰ
ਤਾਂ ਮੈਂ ਦਿਨੇ ਆਪਣਾ ਕੰਮ ਕਰਿਆ ਕਰਾਂ, ਰਾਤ ਨੂੰ ਮੈਂ ਇਹ ਕਹਾਣੀ ਜਿਹੜੀ ਲਿਖਿਆ ਕਰਾਂ, ਤਾਂ ਮੈਂ ਦੋ ਦੋ ਵਜੇ ਤੱਕ ਰਾਤ ਨੂੰ ਬਹਿ ਕੇ ਇਹ ਲਿਖਿਆ ਕਰਾਂ।
ਹੂੰ
ਤਾਂ ਉਹਨੂੰ ਲੱਗਿਆ ਕਿ ਮੁੰਡਾ ਨਾ ਬਹੁਤ ਮਿਹਨਤ ਕਰ ਰਿਹਾ ਇਸ ਕਹਾਣੀ ਤੇ, ਤੇ ਮੈਨੂੰ ਇਹਦੀ ਅਸਲੀ ਗੱਲ ਆ ਜਿਹੜੀ ਉਹ ਦੱਸਣੀ ਚਾਹੀਦੀ ਆ।
ਹੂੰ
ਤਾਂ ਉਹਨੇ ਮੈਨੂੰ ਕਿਹਾ ਕਿ ਸੌਰੀ ਕਿ ਮੇਰੇ ਤੋਂ ਨਾ ਇੱਕ ਗੱਲ ਰਹਿ ਗਈ ਜਿਹੜੀ ਮੈਂ ਤੈਨੂੰ ਨਹੀਂ ਦੱਸੀ ਇਸ ਕਹਾਣੀ ਦੀ।
ਹੂੰ
ਮੈਂ ਕਿਹਾ ਵੀ ਕੀ ਹੈ? ਕਹਿੰਦੀ ਇਹਦੇ ਵਿੱਚ ਨਾ ਮੇਰਾ ਬਾਪ ਤੇ ਜਿਹੜਾ ਮੇਰਾ ਬ੍ਰਦਰ ਹੈ, ਮੈਂ ਉਹਨੂੰ ਜਿਵੇਂ ਤੈਨੂੰ ਦੱਸਿਆ ਵੀ ਉਹ ਠੀਕ ਮੇਰੇ ਨਾਲ ਇਦਾਂ ਰਹਿੰਦਾ, ਕਿ ਉਹ ਉਦਾਂ ਕੁਝ ਨਹੀਂ ਸੀਗਾ।
ਹੂੰ ਹੂੰ
ਤੇ ਜਦੋਂ ਉਹਨੇ ਦੱਸਿਆ ਵੀ ਮੇਰਾ ਬਾਪ ਮੇਰੇ ਨਾਲ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ ਤੇ ਮੇਰੇ ਭਾਈ ਨੇ ਵੀ ਇਹ ਇੱਕ ਵਾਰੀ ਇਹ ਟਰਾਈ ਕੀਤਾ, ਹਨਾ, ਤਾਂ ਮੈਨੂੰ ਲੱਗਿਆ ਕਿ ਯਾਰ ਨਹੀਂ, ਇਹ ਨਹੀਂ ਹੋ ਸਕਦਾ, ਨਹੀਂ ਸਾਡੇ ਸਮਾਜ 'ਚ ਨਹੀਂ ਹੋ ਸਕਦਾ।
ਹੂੰ ਹੂੰ ਇਹ ਹੋ ਨਹੀਂ ਸਕਦਾ,
ਦਿਲ ਵੀ ਕੰਬਿਆ ਤੇ ਮੈਂ ਵੀ ਰੁਕ ਗਿਆ। ਮੈਂ ਕਹਾਣੀ ਲਿਖਣੀ ਬੰਦ ਕਰਤੀ। ਮੈਂ ਕਿਹਾ ਯਾਰ ਕੁੜੀ ਜ਼ਿਆਦਾ ਹੀ ਹੁਣ ਨਾ ਉਹਨੂੰ ਇਹ ਲੱਗਦਾ ਵੀ ਮੈਂ ਆਪਣੀ ਕਹਾਣੀ ਦੇ ਵਿੱਚ ਬਹੁਤ ਹੀ ਦੁੱਖ ਦਰਦ ਆ ਬਿਆਨ ਕਰਦਾ ਤੇ ਆਹ ਗੱਲ ਵੀ ਪਾ ਦਾਂ।
ਹੂੰ
ਮੈਂ ਕਿਹਾ ਵੀ ਇਹ ਨਹੀਂ ਹੋ ਸਕਦਾ। ਚਲੋ ਮੈਂ ਕੁਛ ਦਿਨ ਕਹਾਣੀ ਬੰਦ ਕੀਤੀ, ਫਿਰ ਹੌਲੀ ਹੌਲੀ ਮੈਂ ਪਤਾ ਕਰਨਾ ਸ਼ੁਰੂ ਕੀਤਾ ਕਿ ਯਾਰ ਇਹ ਹੁੰਦਾ ਹੈ ਕਿ ਨਹੀਂ ਹੁੰਦਾ।
ਹੂੰ
ਤਾਂ ਮੇਰੇ ਨੇੜੇ ਤੇੜੇ ਦੇ ਪਿੰਡਾਂ ਦੇ ਵਿੱਚ ਬਹੁਤ ਕਹਾਣੀਆਂ ਇੱਦਾਂ ਦੀਆਂ ਬਾਈ, ਠੀਕ ਹੈ, ਜਿੰਨਾ ਕੁੜੀਆਂ ਨਾਲ ਇੱਦਾਂ ਹੁੰਦਾ।
ਹੂੰ।
ਪਰ ਦਬਾ ਦਿੱਤਾ ਜਾਂਦਾ।
ਪਰ ਦਬਾ ਦਿੱਤਾ ਜਾਂਦਾ।
ਹੂੰ
ਮਤਲਬ ਗੱਲ ਕੌਣ ਕਰੇ? ਹੁਣ ਤੁਸੀਂ ਇਹ ਦੇਖੋ, ਮੇਰੇ ਪਾਪਾ ਜੀ ਦੇ ਦੋਸਤ ਨੇ, ਉਹਨਾਂ ਨਾਲ ਪੜ੍ਹੇ ਸੀਗੇ, ਉਹਨਾਂ ਨੇ ਕਹਾਣੀ ਕਿਤਾਬ ਲੈ ਗਏ ਪਾਪਾ ਜੀ ਤੋਂ, ਕਹਿੰਦੇ ਵੀ ਚਲੋ ਦੇਖੀਏ ਤੇਰੇ ਮੁੰਡੇ ਦੀ ਕਿਤਾਬ ਪੜ੍ਹਦੇ ਹਾਂ।
ਹੂੰ
ਤੇ ਮੇਰੇ ਪਾਪਾ ਜੀ ਨੂੰ ਆ ਕੇ ਕਹਿੰਦੇ, ਯਾਰ ਤੇਰੇ ਮੁੰਡੇ 'ਚ ਹਿੰਮਤ ਬਹੁਤ ਹੈ ਗੱਲ ਗੱਲ ਕਹਿਣ ਦੀ।
ਉਹੀ ਮੈਂ ਪੁੱਛਣ ਲੱਗਿਆ ਸੀ, ਹਾਂ ਉਹੀ ਮੈਂ ਪੁੱਛਣ ਲੱਗਿਆ, ਕਿਉਂਕਿ ਜਦੋਂ ਇਸ ਕਿਤਾਬ ਨੂੰ ਕੋਈ ਪੜ੍ਹਦਾ ਹੈਗਾ ਤਾਂ ਇਹ ਪਹਿਲਾ ਸਵਾਲ ਉਹਦੇ ਦਿਮਾਗ 'ਚ ਆਉਂਦਾ ਵੀ ਸਾਡੇ ਸਮਾਜ 'ਚ ਇਹ ਗੱਲ ਨਹੀਂ ਵਾਪਰਦੀ, ਪ੍ਰੀਤ ਕੈਂਥ ਕਿਉਂ ਲਿਖ ਦਿੰਦਾ ਇਹ?
ਹਾਂ, ਹੂੰ ਹੂੰ ਬਈ ਜਦੋਂ ਗੱਲ ਸਮਾਜ ਦੇ ਵਿੱਚ ਹੋ ਰਹੀ ਹੈ, ਮੈਨੂੰ ਨਾ ਬਹੁਤ ਕੁੜੀਆਂ ਦੇ ਕਮੈਂਟ, ਬਹੁਤ ਕੁੜੀਆਂ ਦੇ ਫੋਨ, ਬਹੁਤ ਕੁੜੀਆਂ ਦੇ ਮੈਸੇਜ ਆਉਂਦੇ ਆ ਕਿ ਸਾਨੂੰ ਨਹੀਂ ਲੱਗਦਾ ਸੀਗਾ ਵੀ ਸਾਡੇ ਬਾਰੇ ਇਹ ਕੁਝ ਲਿਖੂਗਾ।
ਹੂੰ ਹੂੰ
ਬਹੁਤ ਕੁੜੀਆਂ ਇਦਾਂ ਦੀਆਂ ਜਿਨ੍ਹਾਂ ਨਾਲ ਇਹ ਹੋ ਰਿਹਾ,
ਹੂੰ
ਕਿਉਂਕਿ ਸਮਾਜ ਦੇ ਵਿੱਚ ਸਾਰੀਆਂ ਚੀਜ਼ਾਂ ਵਾਪਰਦੀਆਂ। ਜੇ ਸਾਡੇ ਘਰੇ ਨਹੀਂ ਵਾਪਰਦੀਆਂ, ਠੀਕ ਹੈ, ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਕਿਸੇ ਦੇ ਵੀ ਨਹੀਂ ਵਾਪਰਦੀਆਂ।
ਹੂੰ
ਤਾਂ ਬਹੁਤ ਦੁੱਖ ਦਰਦ ਇਦਾਂ ਦੇ ਆ। ਆ ਪਿਛਲੇ ਕੁਝ ਦਿਨ ਪਹਿਲਾਂ ਹੀ ਮੈਨੂੰ ਕੁੜੀ ਦਾ ਇੱਕ ਲੰਬਾ ਚੌੜਾ ਮੈਸੇਜ ਆਇਆ, ਕਹਿੰਦੀ ਵੀ ਇਹ ਤੁਸੀਂ ਪਹਿਲੇ ਬੰਦੇ ਹੋ ਜਿਹਦੇ ਨਾਲ ਮੈਂ ਇਹ ਗੱਲ ਸ਼ੇਅਰ ਕੀਤੀ ਹੈ ਕਿ ਮੇਰੇ ਨਾਲ ਆਹ ਸਾਰਾ ਕੁਝ ਹੋਇਆ।
ਹੂੰ ਹੂੰ
ਪਰ ਹੋ ਰਿਹਾ ਬਈ।
ਰੋਕੂਗਾ ਕੌਣ ਫਿਰ? ਜਿਵੇਂ ਤੁਸੀਂ ਤਾਂ ਸਿਰਜਦਾ, ਤੁਸੀਂ ਆਪਣੇ ਆਪਦੇ ਜੀਵਨ ਦੇ ਵਿੱਚ ਕਹਿੰਦੇ ਹੋ ਕਿ ਮੈਂ ਵੀ ਆਪਣੀ ਭੈਣ ਨੂੰ ਰੋਕ ਦਿੰਦਾ ਸੀ, ਵਰਜ ਦਿੰਦਾ ਸੀਗਾ। ਕਿਤਾਬ ਲਿਖਣ ਤੋਂ ਬਾਅਦ ਪ੍ਰੀਤ ਕੈਂਥ 'ਚ ਫਰਕ ਪਿਆ?
ਨਹੀਂ, ਇਹ ਕਿਤਾਬ ਲਿਖਣ ਤੋਂ ਪਹਿਲਾਂ ਹੀ ਪੈ ਗਿਆ ਸੀ ਬਈ, ਕਿਉਂਕਿ ਜਿਵੇਂ ਜਿਵੇਂ ਮੈਂ ਕਿਤਾਬਾਂ ਨਾਲ ਜੁੜ ਜੁੜਿਆ।
ਹੂੰ ਹੂੰ
ਦੇਖੋ ਹੁਣ ਆਪਾਂ ਕੀ ਕਰਦੇ ਹਾਂ ਕਿ ਜਦੋਂ ਕੋਈ ਕੁੜੀ ਵਿਆਹ ਕੇ ਸਾਡੇ ਘਰੇ ਆਉਂਦੀ ਹੈ, ਅਸੀਂ ਮੰਨ ਲਓ ਮੇਰੇ ਘਰੇ ਕੋਈ ਕੁੜੀ ਵਿਆਹ ਕੇ ਆ ਗਈ ਮੇਰੀ ਪਤਨੀ ਬਣ ਕੇ, ਠੀਕ ਹੈ, ਤਾਂ ਮੇਰੀ ਮਾਂ ਦਾ ਸਭ ਤੋਂ ਪਹਿਲਾ ਕੰਮ ਕੀ ਹੋਊਗਾ?
ਜੀ, ਹੂੰ
ਉਹਦਾ ਨਾਮ ਬਦਲੂਗੀ।
ਹੂੰ
ਤੁਸੀਂ ਇਹ ਦੇਖੋ ਵੀ ਅਸੀਂ ਨਾਮ ਵੀ ਬਦਲ ਦਿੰਦੇ ਹਾਂ। ਇੱਕ ਗੱਲ ਹੋਰ ਦੱਸਦਾ ਬਾਈ ਮੈਂ ਤੁਹਾਨੂੰ, ਮੰਨ ਲਓ ਕਿਸੇ ਕੁੜੀ ਦਾ ਵਿਆਹ ਹੁੰਦਾ ਤਾਂ ਉਹਦੇ ਸਹੁਰਿਆਂ ਦਾ ਸਭ ਤੋਂ ਪਹਿਲਾ ਕੰਮ ਪਤਾ ਕੀ ਹੁੰਦਾ?
ਹਾਂ ਜੀ, ਹੂੰ
ਕਿ ਉਹ ਸੋਚਣ ਲੱਗ ਜਾਂਦੇ ਵੀ ਅਸੀਂ ਇਹਦਾ ਨਾਂ ਕੀ ਰੱਖੀਏ।
ਨਾਂ ਬਦਲ ਦੇਣਾ, ਅਕਸਰ ਆਪਣੇ ਪਿੰਡਾਂ 'ਚ ਵਾਪਰਦਾ।
ਹਾਂ, ਤੁਸੀਂ ਦੇਖੋ ਤੁਸੀਂ ਦੇਖੋ ਵੀ ਉਹ ਵੀਹ ਬਾਈ ਸਾਲ ਦੀ ਜਵਾਨ ਹੋ ਕੇ ਇੱਥੋਂ ਤੱਕ ਆਈ ਹੈ, ਬਿਨਾਂ ਨਾਮ ਤੋਂ ਤਾਂ ਨਹੀਂ ਆਈ, ਨਾਮ ਨਾਲ ਆਈ ਹੈ ਨਾ।
ਹਾਂ ਜੀ, ਹੂੰ
ਪਰ ਸਾਨੂੰ ਸਾਨੂੰ ਇਹ ਲੱਗਦਾ ਹੈ ਕਿ ਨਹੀਂ ਯਾਰ ਅਸੀਂ ਨਵਾਂ ਨਾਮ ਦਈਏ ਉਹਨੂੰ।
ਹੂੰ
ਨਾਮ ਬੰਦੇ ਦੀ ਪਹਿਚਾਣ ਹੁੰਦੀ ਹੈ, ਪਰ ਅਸੀਂ ਉਹਦੀ ਉੱਥੇ ਵਿਆਹ ਤੋਂ ਬਾਅਦ ਪਹਿਚਾਣ ਬਦਲਤੀ।
ਜੀ,
ਇਹ ਛੋਟੀਆਂ ਛੋਟੀਆਂ ਗੱਲਾਂ ਸਾਨੂੰ ਲੱਗਦਾ ਵੀ ਇਹਨਾਂ ਦਾ ਕੋਈ ਬਾਹਲਾ ਮਤਲਬ ਨਹੀਂ, ਪਰ ਇੱਕ ਡੂੰਘਾ ਮਤਲਬ ਹੈ।
ਹੂੰ ਹੂੰ ਮਤਲਬ ਹਰ ਚੀਜ਼ ਦਾ ਕੋਈ ਨਾ ਕੋਈ ਮਾਇਨੇ ਆ।
ਹਾਂ ਬਿਲਕੁਲ।
ਮਤਲਬ ਇੱਕ ਔਰਤ ਨੂੰ ਦਬਾਉਣ ਲਈ ਇਹ ਚੀਜ਼ਾਂ ਹੁੰਦੀਆਂ ਨੇ ਵੀ ਨਾਂ ਬਦਲਣਾ, ਜਾਂ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦਹਿਲੀਜ਼ ਤੇ ਖੜਨਾ ਵੀ ਮੁਨਕਰ ਹੋ ਜਾਂਦੇ ਆ, ਅਣਖ ਦੇ ਨਾਂ ਤੇ ਵੀ ਕਤਲ ਹੋ ਜਾਂਦੇ ਨੇ ਇੱਥੇ ਤਾਂ ਨਾ।
ਹੂੰ ਹਾਂ ਬਿਲਕੁਲ ਬਈ। ਹੂੰ
ਮਤਲਬ ਗੀਤ ਵੀ ਇਹੋ ਜਿਹੇ ਆਉਂਦੇ ਨੇ, ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ 'ਚ ਬੜੇ ਗੀਤ ਆਏ ਕਿ ਪਿਓ ਦੀ ਚਿੱਟੀ ਪੱਗ ਨੂੰ ਦਾਗ ਨਾ ਲਾਈ।
ਬਿਲਕੁਲ। ਹੂੰ ਹੂੰ ਹਾਂ, ਮੁੰਡਿਆਂ ਤੇ ਨਹੀਂ ਹੁੰਦੀਆਂ ਗੱਲਾਂ ਇਹ।
ਕੁੜੀਆਂ ਨੂੰ ਕਿਉਂ ਨਸੀਹਤਾਂ ਦਿੱਤੀਆਂ ਜਾਂਦੀਆਂ ਨੇ? ਹੂੰ
ਮੁੰਡਿਆਂ ਨੂੰ ਨਹੀਂ ਕਹਿੰਦੇ ਯਾਰ ਤੁਸੀਂ ਵੀ ਮਾੜਾ ਮੋਟਾ ਸੁਧਰ ਜਾਓ, ਆਪਦਾ ਸੁਭਾਅ ਚੇਂਜ ਕਰੋ, ਆਉਂਦੀ ਜਾਂਦੀ ਕੁੜੀ ਨੂੰ ਨਾ ਕਮੈਂਟ ਮਾਰੋ, ਠੀਕ ਹੈ।
ਹਾਂ ਜੀ, ਹੂੰ
ਤੁਸੀਂ ਇਹ ਦੇਖੋ, ਕੁੜੀ ਇੱਕ ਘਰੋਂ ਨਿਕਲਣ ਲੱਗੀ ਤਾਂ ਉਹਨੂੰ ਇਹ ਗੱਲਾਂ ਦਾ ਫਿਕਰ ਪੈ ਜਾਂਦਾ ਯਾਰ ਵੀ ਅੱਡੇ ਤੱਕ ਜਾਂਦੇ ਜਾਂ ਕਾਲਜ ਤੱਕ ਜਾਂਦੇ ਤਾਂ ਕਿੰਨੇ ਜਣਿਆਂ ਨਾਲ ਮੇਰਾ ਵਾਹ ਵਾਸਤਾ ਪੈਣ ਵਾਲਾ, ਠੀਕ ਹੈ।
ਹਾਂ ਹੂੰ
ਤਾਂ ਉਹਨੂੰ ਉਹ ਭਾਂਤ ਭਾਂਤ ਦੇ ਜਿਹੜੇ ਟੋਟਾ ਪੁਰਜਾ ਪਤਾ ਨਹੀਂ ਕੀ ਕੀ ਉਹਨੂੰ ਕਹਿ ਕੇ ਜਲੀਲ ਕੀਤਾ ਜਾਂਦਾ, ਠੀਕ ਹੈ।
ਹੂੰ ਜੀ,
ਹੁਣ ਇੱਕ ਪਿੱਛੇ ਜਿਹੇ ਗੱਲ ਆਉਂਦੀ ਹੈ ਕਿ ਕੁੜੀਆਂ ਨੇ ਜੀ, ਮੈਂ ਇੰਸਟਾਗ੍ਰਾਮ ਤੇ ਦੇਖੀ ਜਾਵਾਂ ਕਿ ਇਹਨਾਂ ਨੂੰ ਨਾ ਕਿਸੇ ਕੁੜੀ ਨੇ ਕੋਈ ਛੋਟੇ ਕੱਪੜੇ ਪਾ ਕੇ ਡਾਂਸ ਕਰ ਰਹੀ ਸੀਗੀ, ਤਾਂ ਕਿਸੇ ਨੇ ਕਹਿਤਾ ਵੀ ਇਹਨਾਂ ਨੂੰ ਇਸੇ ਕਰਕੇ ਘਰਾਂ 'ਚ ਬੰਦ ਕੀਤਾ ਗਿਆ ਸੀ ਵੀ ਆਹ ਲੱਛਣ ਕਰਦੀਆਂ, ਹਨਾ।
ਹੂੰ ਹੂੰ
ਹੁਣ ਜੇ ਮੰਨ ਲਓ ਕੁੜੀਆਂ ਨੇ ਆਪਣੇ ਮਰਜ਼ੀ ਦਾ ਕੋਈ ਕੰਮ ਜਾਂ ਮਰਜ਼ੀ ਦੀਆਂ ਚੀਜ਼ਾਂ ਕਰਨੀਆਂ ਸ਼ੁਰੂ ਕਰਤੀਆਂ।
ਜੀ।
ਦੇਖੋ ਬਈ, ਹਰੇਕ ਬੰਦੇ ਦੀ ਨਾ ਇੱਕ ਯਾਤਰਾ, ਹਰੇਕ ਬੰਦੇ ਦਾ ਇੱਕ ਟਰੈਵਲ ਹੈ।
ਹੂੰ ਹੂੰ
ਮੰਨ ਲਓ ਤੁਸੀਂ ਅੱਜ ਇੱਥੇ ਬੈਠੇ ਹੋ ਤਾਂ ਤੁਸੀਂ ਕੋਈ ਵੀਹ ਬਾਈ ਸਾਲ ਦਾ ਟਰੈਵਲ ਕਰਕੇ ਆਏ ਹੋ।
ਜੀ।
ਤੁਸੀਂ ਕਦੇ ਕੋਈ ਕੰਮ ਕੀਤਾ ਹੋਣਾ, ਕਦੇ ਕੋਈ ਕੰਮ ਕੀਤਾ ਹੋਣਾ, ਕਦੇ ਕਿਸੇ ਵਿਚਾਰਧਾਰਾ ਨਾਲ ਕੰਮ ਕੀਤਾ ਹੋਣਾ, ਕਦੇ ਕਿਸੇ ਨਾਲ ਕੀਤਾ ਹੋਣਾ, ਠੀਕ ਹੈ।
ਹੂੰ
ਹੁਣ ਜੇ ਅਸੀਂ ਇਹੀ ਗੱਲ ਕਿਸੇ ਔਰਤ ਨੂੰ ਕਹਿ ਦਈਏ, ਘਰ ਵਾਲੀ ਨੂੰ, ਉਹਨੇ ਕੀਤਾ ਨਹੀਂ ਕੀਤਾ?
ਹੂੰ ਜੀ।
ਉਹਦਾ ਟਰੈਵਲ ਤਾਂ ਅਸੀਂ ਹਲੇ ਉਹਨੂੰ ਕਰਨ ਹੀ ਨਹੀਂ ਦਿੱਤਾ ਨਾ, ਉਹਦੀ ਯਾਤਰਾ ਤਾਂ ਹਲੇ ਅਸੀਂ ਸ਼ੁਰੂ ਨਹੀਂ ਕਰਨ ਦਿੱਤੀ।
ਹੂੰ
ਉਹਦੀ ਯਾਤਰਾ ਕਿੱਥੋਂ ਹੈ? ਪਹਿਲਾਂ ਉਹਨੇ ਆਪਦੇ ਪੇਕੇ ਰੋਟੀਆਂ ਪਕਾਈਆਂ, ਫਿਰ ਉਹਨੇ ਆਪਦੇ ਸਹੁਰੇ ਆ ਕੇ ਰੋਟੀਆਂ ਪਕਾਈਆਂ, ਠੀਕ ਹੈ।
ਹੂੰ
ਤੇ ਅਸੀਂ ਕਹਿੰਦੇ ਆ, ਅਸੀਂ ਤਾਂ ਇਹ ਮੰਨ ਕੇ ਚੱਲੋ ਵੀ ਅਸੀਂ ਤਾਂ ਘਰਾਂ ਦੇ ਵਿੱਚ ਜੇ ਮੰਨ ਲਓ ਰਿਸ਼ਤੇ ਦੀ ਗੱਲ ਚੱਲਦੀ ਹੈ, ਮੁੰਡੇ ਨੂੰ ਕੋਈ ਕੁੜੀ ਦੇਖ ਕੁੜੀ ਵਾਲੇ ਆਉਂਦੇ ਦੇਖਣ ਵਾਲੇ, ਤਾਂ ਅਸੀਂ ਔਰਤਾਂ ਨੂੰ ਵਿੱਚ ਨਹੀਂ ਬਿਠਾਉਂਦੇ।
ਹੂੰ ਹੂੰ ਹੂੰ
ਕਿਉਂ? ਸਾਨੂੰ ਨਹੀਂ ਲੱਗਦਾ ਕਿ ਸਾਡੀ ਔਰਤ ਕੋਈ ਸਿਆਣੀ ਗੱਲ ਕਰ ਸਕਦੀ ਹੈ, ਹਨਾ?
ਜੀ।
ਸਾਨੂੰ ਇਹ ਲੱਗਦਾ ਹੁੰਦਾ, ਉਹਨਾਂ ਨੂੰ ਵੀ ਇਹ ਕਿਹਾ ਜਾਂਦਾ ਵੀ ਜਦੋਂ ਬੰਦੇ ਗੱਲ ਕਰੀ ਜਾਂਦੇ ਤੁਹਾਡਾ ਵਿੱਚ ਕੀ ਕੰਮ ਹੈ?
ਹੂੰ ਆਪਣੇ ਆਪ ਪਿੰਡਾਂ 'ਚ ਕਹਿੰਦੇ ਬੁੜੀਆਂ ਦਾ ਵਿੱਚ ਬੋਲਣ ਦਾ ਕੀ ਕੰਮ?
ਪਿੰਡਾਂ ਪਿੰਡਾਂ 'ਚ ਇਹ ਗੱਲ ਕਹਿੰਦੇ ਨਾ, ਹਾਂ, ਬੁੜੀਆਂ ਦਾ ਵਿੱਚ ਬੋਲਣ ਦਾ ਮਤਲਬ ਉਹ ਹੁਣ ਇਹ ਵਿੱਚ ਬੋਲਣਾ ਐਡੀ ਕੀ ਗੱਲ ਨਹੀਂ ਵੀ ਦੋ ਬੰਦੇ ਬੋਲ ਰਹੇ ਆ ਤੇ ਤੁਸੀਂ ਵਿੱਚੋਂ ਟੋਕਤਾ, ਐਡੀ ਕੀ ਗੱਲ ਨਹੀਂ ਹੈ।
ਹਾਂ।
ਗੱਲ ਇੰਨੀ ਕੁ ਹੈ ਵੀ ਤੈਨੂੰ ਅਕਲ ਦੀ ਗੱਲ ਨਹੀਂ ਆਉਂਦੀ ਕੋਈ।
ਹੂੰ ਨਹੀਂ, ਛੋਟੇ ਕੱਪੜਿਆਂ ਦੀ ਤੁਸੀਂ ਗੱਲ ਕਰੀ ਕਿ ਛੋਟੇ ਕੱਪੜੇ ਪਾਉਣਾ, ਸ਼ਰਾਬ ਪੀਣਾ ਜਾਂ ਸਿਗਰਟ ਪੀਣਾ, ਇਹ ਆਜ਼ਾਦੀ ਆ?
ਅਸੀਂ ਉਹਨੂੰ ਇਹ ਗੱਲ ਕਹਿੰਦੇ ਹਾਂ ਬਈ ਛੋਟੇ ਕੱਪੜੇ ਤੱਕ ਹੀ ਸੀਮਤ ਨਹੀਂ ਗੱਲ ਹੈਗੀ ਇਹ।
ਹੂੰ
ਆਪਾਂ ਨੂੰ ਲੱਗਦਾ ਹੁੰਦਾ ਨਾ ਵੀ ਇੱਕ ਇਹ ਪਹਿਲੀ ਗੱਲ ਨਾ ਇਹ ਸਵਾਲ ਹੀ ਨਹੀਂ ਮਤਲਬ ਉੱਠਣਾ ਚਾਹੀਦਾ ਸਾਡੇ ਸਮਾਜ ਦੇ ਵਿੱਚ।
ਹੂੰ
ਹੁਣ ਤੁਸੀਂ ਇਹ ਦੇਖੋ ਕਿ ਜੇ ਇਹੀ ਪੱਤਰ ਕੋਈ ਪੱਤਰਕਾਰ ਇਹ ਸਵਾਲ ਕੈਨੇਡਾ ਕਿਸੇ ਇੰਟਰਵਿਊ ਦੇ ਵਿੱਚ ਬੋਲੇ, ਆਪਾਂ ਨੂੰ ਲੱਗਦਾ ਵੀ ਉੱਥੇ ਇਹ ਸਵਾਲ ਬਣਦਾ?
ਹੂੰ ਹੂੰ ਹੂੰ
ਨਹੀਂ ਬਣਦਾ ਨਾ, ਕਿਉਂਕਿ ਉਹਨਾਂ ਦੀ ਸੁਸਾਇਟੀ ਨੇ ਦੱਸਤਾ ਵੀ ਛੋਟੇ ਕੱਪੜੇ ਪਾਉਣਾ ਕੋਈ ਬੁਰੀ ਗੱਲ ਨਹੀਂ, ਪਾਉਂਦੇ ਨੇ ਸਾਰੇ, ਸਾਰੇ ਪਾਉਂਦੇ ਨੇ, ਤੁਰੇ ਫਿਰਦੇ ਨੇ, ਠੀਕ ਹੈ।
ਹੂੰ ਉਹ ਤਾਂ ਮਾਨਸਿਕਤਾ ਤੁਹਾਡੀ। ਹੂੰ
ਹੁਣ ਅਸੀਂ ਇਹ ਸਵਾਲ ਬਣਦਾ ਪੰਜਾਬ 'ਚ, ਠੀਕ ਹੈ, ਕਿਉਂਕਿ ਪੰਜਾਬ ਦੇਖੋ ਸਾਡੀ ਚੀਜ਼ਾਂ ਨੂੰ ਨਾ, ਸਾਡੇ ਕੰਮਕਾਰ ਨੂੰ, ਸਾਡੀ ਬੋਲੀ ਨੂੰ ਬਹੁਤ ਚੀਜ਼ਾਂ ਮਤਲਬ ਦੋ ਤਿੰਨ ਚੀਜ਼ਾਂ ਪ੍ਰਭਾਵਿਤ ਕਰਦੀਆਂ।
ਹੂੰ
ਸਾਡਾ ਧਰਮ, ਸਾਡਾ ਸੱਭਿਆਚਾਰ, ਠੀਕ ਹੈ, ਸਾਡੀ ਸੁਸਾਇਟੀ।
ਹੂੰ ਜੀ।
ਸਾਡੀ ਸੁਸਾਇਟੀ ਧਰਮ ਤੋਂ ਵੀ ਪਾਸੇ ਚੱਲਦੀ ਹੈ, ਸੱਭਿਆਚਾਰ ਤੋਂ ਵੀ ਪਾਸੇ ਚੱਲਦੀ ਹੈ, ਠੀਕ ਹੈ।
ਜੀ।
ਇਹਦੇ ਆਪਣੇ ਰੂਲ ਹੈ ਜਿਹੜੇ ਕਿਤੇ ਲਿਖੇ ਵੀ ਨਹੀਂ ਗਏ, ਠੀਕ ਹੈ।
ਹੂੰ
ਜਿਵੇਂ ਆਪਾਂ ਗੱਲ ਕਰੀ ਜਾਂਦੇ ਵੀ ਜੇ ਬਾਹਰ 'ਚ ਖੜਨਾ, ਇਹ ਨਾ ਤਾਂ ਕਿਸੇ ਰੂਲ 'ਚ ਹੈ, ਨਾ ਸੰਵਿਧਾਨ 'ਚ ਹੈ, ਨਾ ਸੁਸਾਇਟੀ ਨੇ ਕੋਈ ਆਪਦੀ ਬੁੱਕ ਪਬਲਿਸ਼ ਕੀਤੀ ਹੈ ਵੀ ਭਾਈ ਆਹ ਸਾਡੇ ਜਿਹੜੇ ਹੈਗੇ ਨੇ ਰੂਲ ਨੇ, ਤੁਸੀਂ ਇਹਨਾਂ ਮੁਤਾਬਕ ਚੱਲਣਾ।
ਹੂੰ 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 ਜੀ।
ਪਰ ਇਹਨੂੰ ਅਸੀਂ ਮੰਨਦੇ ਤਾਂ ਹੈਗੇ ਆ ਨਾ। ਹੁਣ ਉਹੀ ਗੱਲ ਹੈਗੀ ਹੈ ਸਾਰੀ ਕੱਪੜਿਆਂ ਵਾਲੀ। ਹੁਣ ਮੰਨ ਲਓ ਗੱਲ ਤਾਂ ਇੰਨੀ ਕੁ ਹੈ ਵੀ ਤੁਸੀਂ ਬਈ ਆਹ ਜੈਕਟ ਆਹ ਪਾਈ ਪਹਿਨੀ ਆ ਬਲੈਕ ਕਲਰ ਦੀ, ਮੈਂ ਆਹ ਪਹਿਨੀ ਆ।
ਜੀ। ਹੂੰ ਹੂੰ
ਇਹ ਕਿਉਂ ਪਹਿਨੀ ਆ? ਕਿਉਂਕਿ ਸਾਡੀ ਮਰਜ਼ੀ ਹੈ, ਠੀਕ ਹੈ,
ਜੀ। ਮਤਲਬ ਤੁਸੀਂ ਇਹ ਕਹਿਣੇ ਚਾਹਣਾ ਚਾਹੁੰਦੇ ਹੋ ਕਿ ਮਨੁੱਖ ਜਿਹੜਾ, ਮਨੁੱਖ ਨੂੰ ਮਨੁੱਖ ਦੇ ਤੌਰ ਤੇ ਦੇਖੋ, ਔਰਤ ਹੈ, ਮਰਦ ਹੈ, ਉਹਦੀ ਆਪਣੀ ਆਜ਼ਾਦੀ ਹੈ, ਉਹਨੂੰ ਜਿਵੇਂ ਜਿਉਣਾ ਚਾਹੁੰਦੇ ਉਵੇਂ ਜਿਉਣ ਦਿਓ।
ਆਜ਼ਾਦੀ ਹੈ। ਪਰ ਇਹਦੇ ਨਾਲ ਨਾ ਕੁਝ ਗੱਲਾਂ ਪ੍ਰਭਾਵਿਤ ਹੁੰਦੀਆਂ ਨੇ।
ਹੂੰ ਹੂੰ
ਮੰਨ ਲਓ ਹੁਣ ਆਪਾਂ ਗੱਲ ਕਰੀਏ ਫੋਰਨ ਦੀ ਗੱਲ ਕਰੀਏ, ਉੱਥੇ ਇਹ ਗੱਲ ਹੀ ਨਹੀਂ ਬਣਦੀ, ਕੋਈ ਚੱਕਰ ਨਹੀਂ ਹੈ।
ਹੂੰ
ਹੁਣ ਕਿਸੇ ਪਿੰਡ ਦੀ ਗੱਲ ਕਰੀਏ, ਪਿੰਡ ਦੇ ਵਿੱਚ ਇੱਕ ਬਾਪ ਨੇ ਸੁਪਨਾ ਲੈ ਲਿਆ ਮੈਂ ਆਪਦੀ ਕੁੜੀ ਨੂੰ ਪੜ੍ਹਾਉਣਾ, ਆਪਦੀ ਕੁੜੀ ਨੂੰ ਕੋਈ ਅਫਸਰ ਬਣਾਉਣਾ, ਠੀਕ ਹੈ, ਕਿਸੇ ਮੁਕਾਮ ਤੇ ਲੈ ਕੇ ਜਾਣਾ।
ਜੀ। ਹੂੰ ਹੂੰ
ਉਹਦੇ ਆਸੇ-ਪਾਸੇ ਇਦਾਂ ਦਾ ਸਾਰਾ ਸਿਸਟਮ ਹੈ, ਸੁਸਾਇਟੀ ਹੈ ਕਿ ਉਹ ਕੱਪੜੇ ਆ ਜਿਹੜੇ, ਮਤਲਬ ਆਜ਼ਾਦੀ ਨਹੀਂ ਹੈਗੀ ਛੋਟੇ ਕੱਪੜੇ ਪਾਉਣ ਦੀ।
ਹੂੰ ਹੂੰ
ਮੰਨ ਲਓ ਉੱਥੋਂ ਇੱਕ ਕੁੜੀ ਛੋਟੇ ਕੱਪੜੇ ਪਾ ਕੇ ਬੱਸ ਸਟੈਂਡ ਤੱਕ ਹੀ ਜਾਊਗੀ, ਤਾਂ ਤੁਸੀਂ ਇਹ ਦੇਖੋ ਵੀ ਉਹਦੇ ਪਿਓ ਨੂੰ ਕਿੰਨਾ ਕੁ ਝੱਲਣਾ ਪਊਗਾ।
ਜੀ, ਹੂੰ
ਗੱਲ ਇਹ ਨਹੀਂ ਕਿ ਚੰਗਾ ਜਾਂ ਮਾੜਾ, ਮਤਲਬ ਵੀ ਛੋਟੇ ਕੱਪੜੇ ਪਾਉਣਾ ਮਾੜਾ ਜਾਂ ਚੰਗਾ, ਪਰ ਉਹਦੀ ਸੁਸਾਇਟੀ ਉਹਨੂੰ ਇੱਕ ਉਹਦੇ ਪਿਓ ਨੂੰ ਘਰੋਂ ਛੱਡ, ਮਤਲਬ ਘਰ ਛੱਡਣ ਤੇ ਮਜਬੂਰ ਕਰ ਦੂਗੀ, ਠੀਕ ਹੈ, ਕਿ ਯਾਰ ਦੇਖ ਤੇਰੀ ਕੁੜੀ ਤਾਂ ਆਹ ਕਰਦੀ ਹੈ, ਤੇਰੀ ਕੁੜੀ ਤਾਂ ਕੰਜਰ ਕਿੱਤੇ ਕਰਨ ਲੱਗ ਗਈ, ਠੀਕ ਹੈ।
ਹੂੰ ਹੂੰ
ਜਦ ਕਿ ਛੋਟੇ ਕੱਪੜੇ ਪਾਉਣਾ ਕੋਈ ਅਸ਼ਲੀਲਤਾ ਦਾ ਉਹ ਨਹੀਂ ਹੈਗਾ। ਹੁਣ ਦੇਖੋ ਇਹ ਤਾਂ ਹੋ ਗਿਆ ਵੀ ਤੁਸੀਂ ਨਗਨ ਫਿਰਦਾ ਕੋਈ ਕੋਈ ਨਗਨ ਫਿਰਦਾ, ਠੀਕ ਹੈ।
ਹੂੰ
ਹੁਣ ਅਸੀਂ ਕੀ ਕੀਤਾ, ਅਸੀਂ ਕੀਤਾ ਵੀ ਜੀਨ ਟੌਪ ਵੀ ਪਾ ਲਿਆ, ਅਸੀਂ ਕਹਿ ਦਿੰਦੇ ਜੀ ਇਹ ਤਾਂ ਬਸ ਇਹਨਾਂ ਨੂੰ ਇਹੀ ਆਜ਼ਾਦੀ ਹੈ, ਜੀਨ ਟੌਪ ਪਾਉਣੀ ਇਹੀ ਆਜ਼ਾਦੀ ਹੈ।
ਹੂੰ
ਜਿਵੇਂ ਇੱਕ ਕੋਟ ਹੈ ਕਿ ਜੇ ਸਿਗਰਟ ਪੀਣ ਨਾਲ ਮਰਦ ਦੇ ਫੇਫੜੇ ਹੁੰਦੇ ਤਾਂ ਔਰਤਾਂ ਦੇ ਵੀ ਫੇਫੜੇ ਹੀ ਖਰਾਬ ਹੋਣਗੇ, ਤਾਂ ਚਰਿੱਤਰ ਨਹੀਂ ਖਰਾਬ ਹੁੰਦਾ।
ਹੂੰ ਚਰਿੱਤਰ ਨਹੀਂ ਖਰਾਬ ਹੁੰਦਾ, ਬਿਲਕੁਲ।
ਹਾਂ ਬਿਲਕੁਲ, ਹਾਂ ਬਿਲਕੁਲ।
ਸ਼ਾਇਦ ਮੰਟੋ ਉਹਨਾਂ ਨੇ ਕਹੀ ਹੋਈ ਗੱਲ ਹੈ। ਹੂੰ। ਅੱਛਾ, ਜਿਵੇਂ ਤੁਸੀਂ ਅਪਸਰਾ ਨੂੰ ਸਿਰਜਿਆ, ਅਪਸਰਾ ਦੇ ਵੱਖ ਵੱਖ ਕਿਰਦਾਰਾਂ ਨੂੰ ਸਿਰਜਿਆ ਤੁਸੀਂ।
ਅੱਛਾ ਮੈਂ ਅੱਛਾ ਬਈ ਮੈਂ ਤੁਹਾਡੇ ਸਵਾਲ ਸਵਾਲ ਤੋਂ ਪਹਿਲਾਂ ਇੱਕ ਗੱਲ ਹੋਰ ਕਰਨੀ ਚਾਹੁੰਦਾ ਕਿ ਹੁਣ ਮੈਂ ਕਹਿੰਦਾ ਵੀ ਉਸ ਕੁੜੀ ਦੀ ਵੀ ਇੱਕ ਜ਼ਿੰਮੇਵਾਰੀ ਹੈ ਕਿ ਜੇ ਉਹਨੂੰ ਇੱਦਾਂ ਦੀ ਸੁਸਾਇਟੀ ਦੇ ਵਿੱਚੋਂ ਕਿਸੇ ਬੰਦੇ ਨੇ, ਉਹਦੇ ਫਾਦਰ ਨੇ, ਉਹਦੇ ਮਦਰ ਨੇ ਜਾਂ ਉਹਦੇ ਬ੍ਰਦਰ ਨੇ ਇੱਕ ਸੁਪਨਾ ਲੈ ਲਿਆ ਨਾ ਕਿ ਮੈਂ ਇਹਨੂੰ ਪੜ੍ਹਾਉਣਾ, ਦੂਸਰੇ ਜੋ ਸੋਚਦੇ ਆ, ਠੀਕ ਹੈ, ਸੋਚੀ ਜਾਣ ਦਿਓ, ਮੈਂ ਉਹ ਸੋਚ ਨਹੀਂ ਰੱਖਣੀ ਵੀ ਮੈਂ ਕੁੜੀ ਨੂੰ ਅੰਦਰ ਤਾੜ ਕੇ ਰੱਖਣਾ, ਚੁੱਲ੍ਹੇ ਚੌਂਕੇ ਤੱਕ ਸੀਮਤ ਕਰਨਾ, ਮੈਂ ਆਪਣੀ ਧੀ ਨੂੰ, ਆਪਣੀ ਭੈਣ ਨੂੰ ਪੜ੍ਹਾਉਣਾ।
ਹੂੰ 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 ਹੂੰ
ਤਾਂ ਮੈਨੂੰ ਲੱਗਦਾ ਉੱਥੇ ਇੱਕ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ।
ਹੂੰ
ਜ਼ਿੰਮੇਵਾਰੀ ਕਿੱਥੇ ਬਣਦੀ ਹੈ? ਦੂਸਰੀਆਂ ਕੁੜੀਆਂ ਨੂੰ ਲੈ ਕੇ, ਕਿ ਉਹਨਾਂ ਨੂੰ ਲੱਗਦਾ ਹੈ ਕਿ ਯਾਰ ਅਸੀਂ ਇੱਦਾਂ ਦਾ ਕੋਈ ਕੰਮ ਨਾ ਕਰੀਏ ਜਿਹਦੇ ਨਾਲ ਕਿ ਇਸ ਬੰਦੇ ਦਾ ਸੁਪਨਾ ਟੁੱਟ ਜੇ, ਮੇਰੇ ਪਿੱਛੇ ਆਉਣ ਵਾਲੀਆਂ ਹਜ਼ਾਰਾਂ ਸੌਆਂ ਕੁੜੀਆਂ ਦਾ ਇੱਕ ਰਸਤਾ ਬੰਦ ਹੋ ਜੇ।
ਜੀ, ਹੂੰ ਹੂੰ ਮਤਲਬ ਜੇ ਕੁਝ ਗਲਤ ਹੁੰਦਾ ਤਾਂ ਉਹ ਪਿੱਛੇ ਜਿਹੜੀਆਂ ਕੁੜੀਆਂ ਹੋਰ ਅੱਗੇ ਆ ਸਕਦੀਆਂ ਉਹ ਰੁਕ ਜਾਂਦੀਆਂ।
ਮੈਨੂੰ ਲੱਗਦਾ ਇਹਦੇ ਤੋਂ ਵੀ ਵਰਜਣਾ ਚਾਹੀਦਾ। ਹੂੰ ਬਿਲਕੁਲ।
ਫਿਰ ਕੁੜੀਆਂ ਲਈ ਕਾਹਤੋਂ ਲਾਗੂ ਹੁੰਦਾ, ਮੁੰਡਿਆਂ ਤੇ ਕਾਹਤੋਂ ਨਹੀਂ ਕਰਦੇ?
ਦੇਖੋ ਬਈ, ਪਹਿਲੀ ਗੱਲ ਤਾਂ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਨਾ, ਉਹ ਕੁੜੀਆਂ ਤੇ ਕਰ ਰਹੇ ਹਾਂ ਅੱਜ।
ਹੂੰ ਹੂੰ
ਬਈ ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਇਹੀ ਸਵਾਲ ਹੈ ਜਿਹੜਾ, ਠੀਕ ਹੈ, ਮੁੰਡਿਆਂ ਤੇ ਵੀ ਕਿਉਂ ਨਹੀਂ ਲਾਗੂ ਹੁੰਦਾ? ਸਾਡੀ ਮਤਲਬ ਪਿਓ ਦੀ ਇੱਜ਼ਤ ਹੈ ਜਿਹੜੀ, ਉਹ ਅਸੀਂ ਕੁੜੀ ਦੇ ਹੱਥਾਂ 'ਚ ਹੀ ਕਿਉਂ ਫੜਾ ਰੱਖੀ ਹੈ?
ਹੂੰ
ਮੁੰਡਾ ਕੁਛ ਵੀ ਕਰੇ ਅਸੀਂ ਉਹਨੂੰ ਨਹੀਂ ਮੰਨਦੇ, ਠੀਕ ਹੈ। ਸਾਨੂੰ ਲੱਗਦਾ ਹੁੰਦਾ ਜੇ ਮੁੰਡਾ ਕਿਸੇ ਕੁੜੀ ਵੀ ਭਜਾ ਕੇ ਲਿਆ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਨਹਾਤੇ ਧੋਤੇ ਇੱਕੋ ਜਿਹੇ ਹੋ ਜਾਂਦੇ ਆ।
ਜੀ।
ਆਪਾਂ ਮੁੰਡਿਆਂ ਨੂੰ ਇਹ ਕੋਟ ਕਰਦੇ ਹਾਂ ਵੀ ਇਹ ਤਾਂ ਨਹਾਤੇ ਧੋਤੇ ਇੱਕੋ ਜਿਹੇ ਹੋ ਜਾਂਦੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ।
ਹੂੰ
ਤੇ ਜੇ ਕੁੜੀ ਕਿਸੇ ਕੋਲ ਇੱਕ ਰਾਤ ਰਹਿ ਲੇ ਤਾਂ ਉਹਦਾ ਸਮਝ ਲਓ ਵੀ ਸਾਰਾ ਚਰਿੱਤਰ, ਸਾਰਾ ਕਰੀਅਰ, ਸਾਰੀ ਜ਼ਿੰਦਗੀ ਬਰਬਾਦ ਹੈ।
ਚਰਿੱਤਰ ਖਰਾਬ। ਹੂੰ
ਅਸੀਂ ਉਹਨੂੰ ਇੰਨੀ ਕੁ ਮਤਲਬ ਸਾਡੇ 'ਚ ਇੰਨੀ ਕੁ ਇਸ ਚੀਜ਼ ਦੀ ਸਮਝ ਕਹਿ ਲਓ ਜਾਂ ਖੁੱਲ੍ਹ ਕਹਿ ਲਓ ਜਾਂ ਇੱਕ ਮਾਫੀ ਕਹਿ ਲਓ, ਜਿਵੇਂ ਅਸੀਂ ਮੁੰਡਿਆਂ ਨੂੰ ਦੇ ਦਿੰਦੇ ਹਾਂ ਨਾ, ਤਾਂ ਉਹ ਕੁੜੀ ਨੂੰ ਨਹੀਂ ਮਿਲਦੀ।
ਜੀ ਜੀ, ਹੂੰ
ਤਾਂ ਮੈਨੂੰ ਲੱਗਦਾ ਵੀ ਇਹ ਕੁੜੀ ਤੇ ਵੀ ਇਹ ਜ਼ਿੰਮੇਵਾਰੀ ਹੈ, ਕਿਉਂਕਿ ਜਿਹੜੇ ਜਿਹੜੀ ਮੰਨ ਲਓ ਆਪਾਂ ਰਿਜ਼ਰਵੇਸ਼ਨ ਦੀ ਗੱਲ ਕਰਦੇ ਹਾਂ, ਠੀਕ ਹੈ, ਮੰਨ ਲਓ ਵੀ ਰਿਜ਼ਰਵੇਸ਼ਨ ਉਸੇ ਬੰਦੇ ਨੂੰ ਦਿੱਤੀ ਜਾਂਦੀ ਹੈ ਜਿਹਨੂੰ ਲੋੜ ਹੈ, ਠੀਕ ਹੈ।
ਜੀ।
ਹੁਣ ਮੁੰਡੇ ਜੋ ਮਰਜ਼ੀ ਕਰੀ ਜਾਣ, ਮੈਨੂੰ ਲੱਗਦਾ ਵੀ ਆਉਣ ਵਾਲਾ ਸਮਾਂ ਇਹੋ ਜਿਹਾ ਆ ਜਾਊਗਾ ਵੀ ਜਿਹੜਾ ਮੁੰਡਿਆਂ ਨੂੰ ਬਚਾਉਣਾ ਪਿਆ ਕਰੂਗਾ।
ਹੂੰ।
ਤੁਸੀਂ ਇਹ ਦੇਖ ਲਓ, ਮੁੰਡੇ ਹੁਣ ਨਸ਼ਾ ਕਿੰਨਾ ਕਰਦੇ ਆ, ਠੀਕ ਹੈ, ਨਸ਼ੇ ਪਾਸੋਂ, ਐਜੂਕੇਸ਼ਨ ਪਾਸੋਂ, ਠੀਕ ਹੈ, ਕਮਜ਼ੋਰ ਨੇ।
ਹੂੰ। ਕਮਜ਼ੋਰ ਨੇ। ਹੂੰ।
ਔਰਤਾਂ ਜਿਹੜੀਆਂ ਉਹ ਇਹਨਾਂ ਨਾਲੋਂ ਦੋ ਕਦਮ ਮੈਨੂੰ ਲੱਗਦਾ ਅੱਗੇ ਅੱਗੇ ਹੈ।
ਅੱਗੇ ਨੇ। ਜਿਵੇਂ ਆਪਾਂ ਉਦਾਹਰਨ ਦੇ ਤੌਰ ਤੇ ਦੇਖ ਲਈਏ ਕਿ ਆਈਲੈਟਸ ਕਰਨਾ ਤਾਂ ਕੁੜੀ ਕਰਦੀ ਜ਼ਿਆਦਾਤਰ, ਜੇ ਆਪਾਂ ਦੇਖੀਏ ਕੇਸ, ਤੇ ਮੁੰਡੇ ਨੂੰ ਕਹਿੰਦੇ ਵੀ ਅਸੀਂ ਤਾਂ ਮੁੰਡੇ ਵਾਲੇ ਤਾਂ ਪੈਸੇ ਲਾਉਣਗੇ,
ਹੂੰ ਬਿਲਕੁਲ ਬਿਲਕੁਲ, ਹਾਂ, ਕਿਉਂਕਿ ਉਹਨਾਂ ਨੂੰ ਪਤਾ ਹੀ ਸਾਡੇ ਮੁੰਡੇ ਤੋਂ ਨਹੀਂ ਨਿਕਲਣੀ।
ਹੋਣਾ ਨਹੀਂ। ਹਾਂ
ਹਾਂ, ਜ਼ਿਆਦਾਤਰ ਹੈ, ਪਰ ਇਹ ਮਤਲਬ ਸਾਰੇ ਇਹ ਗੱਲ ਨਹੀਂ ਢੁਕਦੀ, ਜ਼ਿਆਦਾਤਰ ਇਹ ਹੈ ਕਿ ਕੁੜੀ ਤੇ ਪੈਸੇ ਲਾ ਦਿਓ, ਹੁਣ ਉੱਥੇ ਜਾ ਕੇ ਸਾਰੀ ਸਮਾਨਤਾ ਇੱਕੋ ਜਿਹੀ ਹੋ ਜਾਂਦੀ ਹੈ।
ਜੀ। ਹੂੰ। ਅੱਛਾ, ਇਸ ਨਾਵਲ ਬਾਰੇ, ਅਪਸਰਾ ਬਾਰੇ ਗੱਲ ਕਰਦੇ ਸੀ ਕਿ ਸੱਚੀ ਕਹਾਣੀ ਹੈ, ਕੁੜੀ ਕੈਲਗਰੀ ਰਹਿੰਦੀ ਹੈ।
ਹੂੰ
ਉਸ ਦੀ ਤੁਸੀਂ ਇੱਕ ਗੱਲ ਮੈਨੂੰ ਬੜੀ ਖੂਬਸੂਰਤ ਗੱਲ ਸੁਣਾਈ ਸੀਗੀ ਕਿ ਰਿਸ਼ਤੇ ਜਿਵੇਂ ਪੈਸੇ ਮਾਇਨੇ ਕਰਦਾ, ਕਈ ਬੰਦੇ ਕੁੜੀਆਂ ਨੂੰ ਵਰਤ ਜਾਂਦੇ ਨੇ ਚਲਾਕੀ ਦੇ ਨਾਂ ਤੇ, ਕਈ ਪਿਆਰ ਦੇ ਨਾਂ ਤੇ।
ਹੂੰ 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 ਹਾਂਜੀ, ਉਹ ਅਸਲ 'ਚ ਇਹ ਸੀਗਾ ਵੀ ਹਾਂ, ਇਹ ਸੀਗਾ ਵੀ ਇਸ ਕੁੜੀ ਨਾਲ ਮੇਰਾ ਵਾਹ ਵਾਸਤਾ ਕਿਵੇਂ ਪਿਆ।
ਇੱਕ ਤੁਸੀਂ ਖੂਬਸੂਰਤ ਗੱਲ ਸੁਣਾ ਰਹੇ ਸੀਗੇ। ਮੈਂ ਸ਼ੋਸ਼ਣ ਦੋਨੇ ਪਾਸੇ ਹੋ ਰਿਹਾ ਹੈਗਾ। ਹੂੰ
ਤਾਂ ਮੈਂ ਇੱਕ ਸਵੇਰ ਦੀ ਗੱਲ ਹੈ, ਮੈਂ ਸਵੇਰ ਦੀ ਚਾਹ ਪੀ ਰਿਹਾ ਸੀਗਾ ਤੇ ਇੱਕ ਮੈਂ ਫੇਸਬੁੱਕ ਸਕਰੋਲ ਕਰੀ ਜਾਂਦਾ ਸੀ ਤੇ ਇੱਕ ਮੇਰੇ ਦੋਸਤ ਦੀ ਉਹਨੇ ਫੋਟੋ ਪਾਈ ਤੇ ਨੀਚੇ ਨਾ ਇੱਕ ਕਮੈਂਟ ਆਇਆ ਕਿਸੇ ਕੁੜੀ ਦਾ, ਉਹਨੇ ਲਿਖਿਆ ਵੀ ਫੈਬੂਲਸ ਪਿਕ।
ਜੀ। ਹੂੰ
ਤਾਂ ਮੇਰਾ ਧਿਆਨ ਗਿਆ ਯਾਰ ਵੀ ਇਸ ਮੁੰਡੇ ਦੀ ਫੋਟੋ ਤੇ ਕੋਈ ਕੁੜੀ, ਕਿਉਂਕਿ ਉਹ ਮੁੰਡੇ ਨਾਲ ਨਾ ਮੇਰੀ ਥੋੜ੍ਹੇ ਟਾਈਮ ਪਹਿਲਾਂ ਗੱਲ ਹੋ ਰਹੀ ਸੀ ਫੋਨ ਤੇ, ਤਾਂ ਉਹ ਮੈਨੂੰ ਕਿਹਾ ਕਰਦਾ ਸੀਗਾ ਵੀ ਬਾਈ ਪ੍ਰੀਤ ਦੇਖ ਵੀ ਆਪਾਂ ਨਾ ਮੇਰੀ ਬਰਾਤ ਤਾਂ ਵੀ ਫੋਰਨ ਜਾਊਗੀ।
ਹੂੰ
ਇਹ ਦੋ ਹਜ਼ਾਰ ਅਠਾਰਾਂ ਸੋਲਾਂ ਸਤਾਰਾਂ ਦੀ ਗੱਲ ਹੈ।
ਹੂੰ ਜੀ।
ਉਦੋਂ ਲੱਗਦਾ ਕਿਉਂਕਿ ਹੁਣ ਤਾਂ ਬਹੁਤ ਰੁਝਾਨ ਹੋ ਗਿਆ ਬਾਹਰ ਜਾਣ ਦਾ, ਤਾਂ ਉਦੋਂ ਇਹ ਵੱਡੀਆਂ ਗੱਲਾਂ ਲੱਗਦੀਆਂ ਸੀ ਜਦੋਂ ਕਿਸੇ ਦੇ ਟੱਚ 'ਚ ਕੋਈ ਫੋਰਨ ਵਾਲਾ ਬੰਦਾ ਹੁੰਦਾ ਸੀ ਜਾਂ ਉਹਦੇ ਦੋਸਤ ਫੋਰਨ ਦੇ ਹੁੰਦੇ ਸੀਗੇ, ਹੈ ਨਾ, ਜਾਂ ਕਿਸੇ ਦੇ ਘਰੋਂ ਕੋਈ ਫੋਰਨ ਚੱਲ ਗਿਆ ਸੀ।
ਜੀ। ਹੂੰ ਜੀ।
ਤਾਂ ਮੈਨੂੰ ਕਹਿੰਦਾ ਵੀ ਦੇਖੀ ਤੇਰੀ ਭਾਬੀ ਹੈ ਨਾ ਜਿਹੜੀ, ਉਹ ਫੋਰਨ ਤੋਂ ਆਊਗੀ ਤੇ ਆਪਣੀ ਬਰਾਤ ਤਾਂ ਫਿਰ ਬਾਹਰ ਹੀ ਜਾਣੀ ਹੈ।
ਹੂੰ ਜੀ।
ਔਰ ਉਹ ਇੱਕ ਗੱਲ ਹੋਰ ਕਿਹਾ ਕਰਦਾ ਸੀਗਾ ਵੀ ਤੇਰੇ ਬਾਈ ਦੀਆਂ ਨਾ ਤਿੰਨ ਸੌ ਤੇਤੀ ਗਰਲਫ੍ਰੈਂਡ ਆਉਣਗੀਆਂ।
ਹੂੰ। ਤੁਹਾਨੂੰ ਇਹ ਗੱਲ ਦੁਖਦੀ ਸੀ।
ਮੈਨੂੰ ਮੈਨੂੰ ਇਹ ਲੱਗਿਆ ਕਰੀ ਵੀ ਯਾਰ ਚਲੋ ਆਪਣੇ ਮਤੇ ਦਾ ਬੰਦਾ ਹੈ ਨਹੀਂ ਵੀ ਆਪਾਂ ਇਹਦੇ ਨਾਲ ਕਾਹਨੂੰ ਵਾਹ ਵਾਸਤਾ ਰੱਖਣਾ। ਮੈਂ ਉਹਦੇ ਨਾਲ ਵਾਹ ਵਾਸਤਾ ਥੋੜ੍ਹਾ ਘਟਾ ਦਿੱਤਾ, ਛੱਡ ਦਿੱਤਾ।
ਹੂੰ ਜੀ।
ਇਹ ਤੋਂ ਬਾਅਦ ਜਦੋਂ ਮੈਂ ਇਸ ਕੁੜੀ ਦਾ ਕਮੈਂਟ ਪੜ੍ਹਦਾ ਤਾਂ ਮੈਨੂੰ ਲੱਗਿਆ ਯਾਰ ਇਹ ਤਾਂ ਗਈ,
ਹੂੰ ਹੂੰ
ਵੀ ਇਹ ਕੁੜੀ ਤਾਂ ਇਹਨੇ ਫਸਾ ਲਈ ਪੱਕਾ, ਕਿਉਂਕਿ ਉਹ ਉਹਦਾ ਕੰਮ ਹੀ ਫਸਾਉਣਾ ਆਪਣੇ ਜਾਲ 'ਚ।
ਹੂੰ ਜੀ। ਹੂੰ
ਔਰ ਉਹਨੇ ਉਹਦਾ ਕੀ ਸੀਗਾ ਵੀ ਇਹ ਇਹਦੇ ਤੋਂ ਮੈਂ ਪੈਸਾ ਲੈ ਲੂੰਗਾ ਤੇ ਇਹ ਇਹਨੇ ਮੈਨੂੰ ਬਾਹਰ ਦਾ ਬਾਹਰ ਕੱਢਣ ਦਾ ਕੋਈ ਹੱਲ, ਕੋਈ ਰਾਹ ਇਹਨੇ ਬਣਾ ਦੇਣਾ।
ਜੀ।
ਤਾਂ ਮੈਂ ਕੀ ਕੀਤਾ ਬਈ, ਇਸ ਕੁੜੀ ਮੇਰੇ ਨਾਲ ਅੱਠ ਦਸ ਦਿਨ ਇਹ ਗੱਲ ਜਿਹੜੀ ਦਿਮਾਗ ਦੇ ਵਿੱਚ ਘੁੰਮਦੀ ਰਹੀ ਕਿ ਯਾਰ ਇਸ ਕੁੜੀ ਨੂੰ ਦੱਸਿਆ ਜਾਵੇ ਕਿ ਨਾ ਦੱਸਿਆ ਜਾਵੇ।
ਮਤਲਬ ਇੱਕ ਫਸਾਉਣ ਵਾਲਾ ਤੇ ਇੱਕ ਬਚਾਉਣ ਵਾਲਾ।
ਹਾਂ ਹਾਂ, ਕਿਉਂਕਿ ਇਹ ਹੁੰਦਾ ਆਪਾਂ ਨੂੰ ਕਿ ਯਾਰ ਕਿਸੇ ਨੂੰ ਜੇ ਕੋਈ ਰਾਏ ਦਿੰਦੇ ਆ ਤਾਂ ਉਹ ਉਲਟੀ ਨਾ ਪੈ ਜੇ ਕਿਤੇ, ਆਪਾਂ ਨੂੰ ਬੰਦਾ ਇਹ ਨਾ ਸਮਝਣ ਲੱਗੇ ਯਾਰ ਤੂੰ ਕੌਣ ਹੈ।
ਹਾਂ। ਹੂੰ ਹੂੰ
ਤਾਂ ਚਲੋ ਹੌਲੀ ਹੌਲੀ ਇਹਦੇ ਨਾਲ ਮੇਰਾ ਰਾਬਤਾ ਕਾਇਮ ਹੋਇਆ ਤੇ ਇਹਦੇ ਨਾਲ ਜਦੋਂ ਮੈਂ ਗੱਲ ਕੀਤੀ ਵੀ ਇਸ ਮੁੰਡੇ ਨਾਲ ਤੇਰਾ ਕਿਵੇਂ ਰਿਲੇਸ਼ਨ ਹੈ, ਤਾਂ ਉਹਨੇ ਮੈਨੂੰ ਦੱਸਿਆ ਵੀ ਯਾਰ ਇਹ ਘੱਟੋ ਘੱਟ ਮੇਰੇ ਤੋਂ ਸਵਾ ਲੱਖ ਡੇਢ ਲੱਖ ਰੁਪਇਆ ਖਾ ਗਿਆ।
ਹੂੰ ਜੀ।
ਉਸ ਟਾਈਮ ਤੇ ਖਾਇਆ, ਜਿਨ੍ਹਾਂ ਨੇ ਅਪਸਰਾ ਦੀ ਕਹਾਣੀ ਪੜ੍ਹੀ ਆ ਉਹਨਾਂ ਨੂੰ ਪਤਾ ਕਿ ਉਸ ਟਾਈਮ ਤੇ ਖਾਦਾ ਜਦੋਂ ਇਹ ਆਪਦੇ ਘਰ ਵਾਲੇ ਨਾਲੋਂ ਇਹਨੇ ਡਿਸੀਜਨ ਲੈਤਾ ਕਿ ਹੁਣ ਬਹੁਤ ਕੁੱਟ ਖਾ ਲਈ, ਬਹੁਤ ਇਸ ਨਾਵਲ ਦੇ ਵਿੱਚ ਕਿ ਬਹੁਤ ਕੁੱਟ ਖਾ ਲਈ, ਬਹੁਤ ਮਾਰ ਝੱਲ ਲਈ, ਹੁਣ ਮੈਂ ਅਲੱਗ ਹੋਣਾ, ਇੱਕ ਡਿਸੀਜਨ ਲਿਆ, ਬਹੁਤ ਸਟਰੋਂਗ ਡਿਸੀਜਨ ਉਹਨੇ ਕੁੜੀ ਨੇ ਲਿਆ।
ਹੂੰ ਇਸ ਨਾਵਲ ਦੇ ਵਿੱਚ ਜੋ ਵਾਪਰਦਾ ਹੈ। ਹਾਂ। ਹੂੰ ਜੀ।
ਤਾਂ ਉਦੋਂ ਉਹ ਆਪਦੀ ਕੁੜੀ ਨਾਲ, ਇਹ ਜੱਸੋ ਆਪਦੀ ਬੇਟੀ ਨਾਲ ਅਲੱਗ ਰਹਿ ਰਹੀ ਹੈ ਔਰ ਬੜੇ ਮਾੜੇ ਦੌਰ 'ਚ।
ਜੀ।
ਉਸ ਟਾਈਮ ਤੇ ਉਹਨੇ ਇਹਨੂੰ ਲੱਖ ਰੁਪਏ ਭੇਜਿਆ ਔਰ ਉਹਨੇ ਮੰਗਿਆ ਵੀ ਕਿਵੇਂ ਕਿ ਅੱਜ ਮੇਰਾ ਐਕਸੀਡੈਂਟ ਹੋ ਗਿਆ, ਮੈਂ ਕੰਮ ਤੇ ਜਾਂਦਾ ਸੀ, ਮੇਰਾ ਬਾਈਕ ਵੀ ਟੁੱਟ ਗਿਆ, ਹੁਣ ਮੈਂ ਕੰਮ ਤੇ ਕਿਵੇਂ ਜਾਊਂਗਾ, ਇਦਾਂ ਦਾ ਕਰਕੇ ਮਤਲਬ ਅਲੱਗ-ਅਲੱਗ ਬਹਾਨੇ ਬਣਾ ਕੇ।
ਜੀ। ਹੂੰ
ਤਾਂ ਮੈਂ ਕਿਹਾ ਯਾਰ ਤੂੰ ਇਹਦੇ ਤੋਂ ਬਚ।
ਹੂੰ
ਤੇ ਫਿਰ ਚਲੋ ਉਹਦੇ ਵਿੱਚੋਂ ਹੌਲੀ ਹੌਲੀ ਇਹ ਨਿਕਲੀ, ਤਾਂ ਉਹ ਇੱਕ ਕਹਾਣੀ ਦਾ ਪਾਰਟ ਹੈ।
ਇਸ ਕਹਾਣੀ ਦਾ ਪਾਰਟ ਬਣੀ। ਬਹੁਤ ਬਹੁਤ ਸ਼ੁਕਰੀਆ ਪ੍ਰੀਤ ਬਾਈ ਇਸ ਕਿਤਾਬ ਬਾਰੇ ਚਰਚਾ ਕਰਨ ਲਈ, ਇਸ ਪ੍ਰੋਗਰਾਮ ਦੇ ਆਉਣ ਲਈ ਬਹੁਤ ਬਹੁਤ ਸ਼ੁਕਰੀਆ।
ਹਾਂਜੀ, ਸ਼ੁਕਰੀਆ ਬਾਈ ਤੁਹਾਡਾ ਵੀ ਬਹੁਤ ਬਹੁਤ।
ਲਓ ਜੀ, ਇਹ ਸਨ ਪ੍ਰੀਤ ਕੈਂਥ, ਇਹਨਾਂ ਦੀ ਕਿਤਾਬ, ਇਹ ਨਾਵਲ ਜਿਹੜਾ ਅਪਸਰਾ, ਪ੍ਰੀਤ ਕੈਂਥ ਉਹਨਾਂ ਦਾ ਲਿਖਿਆ ਹੋਇਆ, ਜਰੂਰ ਖਰੀਦਿਓ, ਪੜ੍ਹਿਓ। ਬਿਲਕੁਲ ਸੌ ਕੁ ਪੇਜ ਨੇ ਮੈਨੂੰ ਲੱਗਦਾ ਇਸ ਕਿਤਾਬ ਦੇ, ਤਾਂ ਇੱਕ ਸੌ ਸੱਤ ਹਾਂ ਪੇਜ ਨੇ, ਤੇ ਬੜੀ ਖੂਬਸੂਰਤ ਕਹਾਣੀ ਆ ਤੇ ਅਸਲੀ ਕਹਾਣੀ ਦੇ ਉੱਤੇ ਇਹ ਸਿਰਜਿਆ ਹੋਇਆ।
ਇੱਕ ਸੌ ਸੱਤਰ।
ਤੇ ਸਮਝਣ ਦੀ ਕੋਸ਼ਿਸ਼ ਕਰੋ ਆਪਣੇ ਨੇੜੇ ਤੇੜੇ ਵਿਚਰਦੀਆਂ ਔਰਤਾਂ ਨੂੰ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਿਆ ਕਰੋ ਕਿ ਉਹਨਾਂ ਦੇ ਦੁੱਖ ਦਰਦ ਕੀ ਨੇ, ਮਹਿਸੂਸ ਕਰਿਆ ਕਰੋ ਜਿਵੇਂ ਪ੍ਰੀਤ ਕੈਂਥ ਮਹਿਸੂਸ ਕਰਦੇ ਨੇ। ਦੇਖਦੇ ਰਹੋ ਸਾਡਾ ਪ੍ਰੋਗਰਾਮ ਬੁੱਕਮਾਰਕ, ਕੈਮਰਾਮੈਨ ਗੁਰਵਿੰਦਰ ਦੇ ਨਾਲ ਹੈਪੀ ਭਗਤਾ।